ਸ਼ਹਿਰ ਦੀ ਹਵਾ ਕੀ ਕਹਿੰਦੀ ਹੈ ਬਈ?
ਸ਼ਹਿਰ ਦੀ ਹਵਾ ਭਾਈ ਝਾੜੂ ਝਾੜੂ ਕਰਦੀ ਹੈ ਵੀ ਆਮ ਆਦਮੀ ਪਾਰਟੀ ਦੁਬਾਰਾ ਫਿਰ ਇੱਕ ਵਾਰ ਸੰਗਰੂਰ ਤੋਂ ਝੰਡੇ ਜਿਹੜੇ ਆ ਉਹ ਗੱਡੂਗੀ।
ਹੂੰ
ਉਸ ਭਗਤ ਸਿੰਘ ਨੂੰ ਤਾਂ ਮਾਨ ਸਾਹਿਬ ਕਹਿੰਦੇ ਅੱਤਵਾਦੀ ਆ। ਹੁਣ ਸੋਚ ਦੇਖੋ, ਤੇ ਦੂਜੇ ਪਾਸੇ ਜਿਹੜੇ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ 'ਚ ਹਜ਼ਾਰਾਂ ਸਿੱਖਾਂ ਦਾ ਕਤਲ ਕਰਤਾ, ਤੇ ਉਸ ਜਨਰਲ ਡਾਇਰ ਨੂੰ ਮਾਨ ਸਾਹਿਬ ਦੇ ਨਾਨੇ ਨੇ ਸਰੋਪਾ ਪਾਇਆ।
ਹੂੰ ਹੂੰ
ਉਹ ਤਾਂ ਕਹਿੰਦੇ ਮੇਰੇ ਨਾਨੇ ਨੇ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀ, ਨਹੀਂ ਉਹ ਹੋਰ ਬਹੁਤ ਨੁਕਸਾਨ ਕਰ ਦਿੰਦਾ।
ਹੂੰ ਹੂੰ
ਮੈਨੂੰ ਦੱਸੋ ਵੀ ਇਹ ਕਿਹੜੀ ਆਈਡੀਓਲੋਜੀ ਹੈ? ਘੱਟੋ ਘੱਟ ਆਪਦੇ ਨਾਨੇ ਕਰਕੇ ਮਾਫੀ ਮੰਗ ਲੈਂਦੇ ਵੀ ਭਾਈ ਮੇਰੇ ਨਾਨੇ ਤੋਂ ਗਲਤੀ ਹੋ ਗਈ,
ਹੂੰ ਹੂੰ ਹੂੰ। ਤੁਹਾਨੂੰ ਲੱਗਦਾ ਕਿ ਮਾਫੀ ਮੰਗਣੀ ਚਾਹੀਦੀ ਹੈ?
ਮਾਫੀ ਮੰਗਣੀ ਚਾਹੀਦੀ ਸੀ।
ਹੂੰ
ਉਸ ਚੀਜ਼ ਨੂੰ ਤਾਂ ਤੁਸੀਂ ਡਿਫੈਂਡ ਕਰ ਰਹੇ ਹੋ, ਤੇ ਭਗਤ ਸਿੰਘ ਨੂੰ ਤੁਸੀਂ ਜਿਹੜਾ ਉਦੋਂ ਗੋਰਿਆਂ ਦੇ ਵਿਰੁੱਧ ਲੜਦਾ, ਅੰਗਰੇਜ਼ਾਂ ਦੇ ਵਿਰੁੱਧ ਲੜਦਾ ਸ਼ਹੀਦ ਹੋ ਗਿਆ, ਉਹਨੂੰ ਤਾਂ ਤੁਸੀਂ ਕਹਿ ਰਹੇ ਹੋ ਗਦਾਰ ਹੈ।
ਹੂੰ ਹੂੰ
ਸੰਗਰੂਰ ਦੇ ਨਾ ਜਿਹੜੇ ਮਾਨ ਸਾਹਿਬ ਦੇ ਭਗਤ ਸਿੰਘ ਬਾਰੇ ਬਿਆਨ ਉਹ ਜਿੱਤਣ ਤੋਂ ਬਾਅਦ ਆਇਆ, ਤੇ ਆਪਦੇ ਨਾਨੇ ਰੂੜ ਸਿੰਘ ਬਾਰੇ ਬਿਆਨ ਉਹ ਜਿੱਤਣ ਤੋਂ ਬਾਅਦ ਆਇਆ।
ਹੂੰ
ਜੇ ਵੋਟਾਂ ਤੋਂ ਪਹਿਲਾਂ ਆਏ ਹੁੰਦੇ ਤਾਂ ਇੱਥੇ ਸਮੀਕਰਨ ਕੁਝ ਹੋਰ ਹੁੰਦੇ।
ਹੂੰ। ਹੋਰ ਹੁੰਦੇ।
ਜਿੰਨਾ ਪਰਿਵਾਰਵਾਦ ਇੱਥੇ ਹੈ, ਤਿੰਨ ਮੇਨ ਅਹੁਦੇ ਹੁੰਦੇ ਆ,
ਹੂੰ
ਪ੍ਰਧਾਨ, ਸਰਪ੍ਰਸਤ ਤੇ ਜਥੇਬੰਦਕ ਸਕੱਤਰ।
ਹੂੰ
ਪ੍ਰਧਾਨ ਮਾਨ ਸਾਹਿਬ ਆਪ ਬਣੇ ਹੋਏ ਆ, ਜਥੇਬੰਦਕ ਸਕੱਤਰ ਦੋਹਤਾ ਲਾ ਰੱਖਿਆ, ਤੇ ਸਰਪ੍ਰਸਤ ਆਪਦਾ ਮੁੰਡਾ ਬਣਾ ਰੱਖਿਆ।
ਹੂੰ। ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਵੀ ਸੇਮ ਆਈਡੀਓਲੋਜੀ ਹੈ ਤੇ ਉਹੀ ਆਈਡੀਓਲੋਜੀ ਜਿਹੜੀ ਫੋਲੋ ਕਰਦੇ ਨੇ ਕਿਤੇ ਨਾ ਕਿਤੇ ਉਹੀ ਅੰਮ੍ਰਿਤਪਾਲ ਸਿੰਘ ਹੋਣਾ ਦੀ ਹੈ। ਤੇ ਤੁਹਾਨੂੰ ਲੱਗਦਾ ਕਿ ਉਹਦਾ ਕੋਈ ਫੈਕਟਰ ਜਾਂ ਉਹਦਾ ਕੋਈ ਇੱਕ ਅੱਧਾ ਪਰਸੈਂਟ ਇਹਦੇ ਉੱਪਰ ਵੀ ਅਸਰ ਪੈਣ ਸਕਦਾ?
ਇਹ ਦੇਖੋ, ਸਾਡੇ ਨਾ ਲੋਕ ਬੜੇ ਜਜ਼ਬਾਤੀ ਆ, ਇਹ ਗੁੱਡੀ ਚੜਾਉਣ ਲੱਗੇ ਵੀ ਮਿੰਟ ਲਾਉਂਦੇ ਆ ਤੇ ਲਾਉਣ ਲੱਗੇ ਵੀ ਮਿੰਟ ਹੀ ਲਾਉਂਦੇ।
ਹੂੰ ਹੂੰ
ਭਾਈ ਜੇ ਤੁਹਾਡਾ ਦਿਮਾਗ ਆ ਜਿਹੜਾ ਉਹ ਖਰਾਬ ਹੋ ਜੇ। ਖਹਿਰਾ ਸਾਹਿਬ ਪਹਿਲਾਂ ਬਠਿੰਡਿਓਂ ਇਲੈਕਸ਼ਨ ਲੜੇ ਸੀ ਮਾਲਵੇ ਚ ਆ ਕੇ, ਤੇ ਤਕਰੀਬਨ 38,000 ਵੋਟ ਪਈ ਸੀ, ਤੇ ਮਾਫੀ ਮੰਗੀ ਸੀ ਵੀ ਬਠਿੰਡੇ ਆਉਣਾ ਮੇਰੀ ਗਲਤੀ ਸੀ, ਆ 4 ਜੂਨ ਆਉਣ ਦੋ, ਮੈਂ ਤੁਹਾਨੂੰ ਦਿਖਾਊਂਗਾ ਵੀ ਮਾਫੀ ਮੰਗਣਗੇ ਵੀ ਸੰਗਰੂਰ ਆਉਣਾ ਮੇਰੀ ਗਲਤੀ ਸੀ।
ਹੂੰ ਹੂੰ
ਬਾਈ ਇਲੈਕਸ਼ਨ ਸੀਗੀ ਹਨਾ, ਉਦੋਂ ਤਾਂ ਗੋਲਡੀ ਨੂੰ ਫਸਾਤਾ ਵੀ ਤੂੰ ਲੜ।
ਹੂੰ
ਹੁਣ ਜਦੋਂ 2 ਸਾਲ ਉਹਨੂੰ ਕੰਮ ਕਰਦੇ ਨੂੰ ਹੋ ਗਏ, ਲਗਾਤਾਰ ਲੱਗਿਆ ਹੋਇਆ ਸੀ, ਤੇ ਹੁਣ ਤੁਸੀਂ ਕਹਿਤਾ ਵੀ ਜੀ ਨਹੀਂ ਵੱਡੇ ਲੀਡਰ ਦੀ ਜ਼ਰੂਰਤ ਹੈ।
ਹੂੰ
ਉਦੋਂ ਵੱਡੇ ਲੀਡਰ ਕਿੱਥੇ ਗਏ ਸੀ ਬਾਈ ਇਲੈਕਸ਼ਨ ਵੇਲੇ?
ਹੂੰ
ਹੁਣ ਜਿਹੜੀ ਪਾਰਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਇਲੈਕਸ਼ਨ ਨਹੀਂ ਲੜ ਰਿਹਾ, ਸਿਟਿੰਗ ਐਮਪੀ ਹੋਵੇ, ਤਾਂ ਉਹਨਾਂ ਨੂੰ ਵੀ ਪਤਾ ਹੀ ਹੈ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਆ ਰਹੀ।
ਹੂੰ
ਜੇ ਇੱਕ ਸੀਟ ਵੀ ਆਉਂਦੀ ਹੁੰਦੀ ਸੁਖਬੀਰ ਸਿੰਘ ਬਾਦਲ ਉੱਥੋਂ ਜਾ ਕੇ ਇਲੈਕਸ਼ਨ ਲੜਦੇ, ਹਨਾ।
ਹੂੰ।
ਉਹਨਾਂ ਨੂੰ ਵੀ ਪਤਾ ਹੈ ਵੀ ਸਾਰੇ ਕਿਤੋਂ ਪੰਜਾਬ ਚੋਂ ਜ਼ਮਾਨਤਾਂ ਜ਼ਬਤ ਹੋ ਰਹੀਆਂ, ਇਸੇ ਕਰਕੇ ਇਲੈਕਸ਼ਨ ਤੋਂ ਭੱਜੇ, ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਜਮਾਂ ਲਾਸਟ ਤੇ ਅਨਾਉਂਸ ਹੋਈ।
ਪਹਿਲੀ ਵਾਰ ਹੋਊ ਨੈਸ਼ਨਲ ਪਾਰਟੀ ਜਿਹਦੀ ਦੇਸ਼ 'ਚ ਸਰਕਾਰ ਹੋਵੇ ਤੇ ਪੰਜਾਬ ਦੇ ਹਜ਼ਾਰਾਂ ਬੂਥਾਂ 'ਚੋਂ ਮੈਨੂੰ ਲੱਗਦਾ ਵੀ ਖਾਤਾ ਵੀ ਨਹੀਂ ਖੋਲ੍ਹਣਾ।
ਤੁਸੀਂ ਕਹਿੰਦੇ ਹੋ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲ੍ਹਣਾ?
ਮੈਂ ਕਿਹਾ ਵੀ ਸੀਟ ਦਾ ਤਾਂ ਕੀ ਖੋਲ੍ਹਣਾ, ਤਾਂ ਕਲੀਅਰ ਹੀ ਹੈ, ਪੋਲਿੰਗ ਬੂਥਾਂ ਤੇ ਨਹੀਂ ਖੋਲ੍ਹਣਾ।
ਹੂੰ ਹੂੰ
ਜੇ ਅੱਗੇ ਨਾ ਦਿੱਲੀ ਜਾ ਕੇ ਲੌਬਿੰਗ ਕਰਦੇ ਹੁੰਦੇ ਆ ਵੱਡੀਆਂ ਪਾਰਟੀਆਂ ਦੇ ਲੀਡਰ, ਹੈਂ ਵੀ ਯਾਰ ਟਿਕਟ ਮੈਨੂੰ ਦਵਾਓ।
ਹੂੰ
ਲੌਬਿੰਗ ਅੱਜ ਦੀ ਘੜੀ ਵੀ ਹੋ ਰਹੀ ਹੈ, ਪਰ ਲੌਬਿੰਗ ਇਸ ਚੀਜ਼ ਦੀ ਹੋ ਰਹੀ ਹੈ, ਉਹ ਕਹਿੰਦਾ ਕਿ ਮੈਨੂੰ ਨਾ ਦੇ ਦੇਣ, ਡਰ ਹਰੇਕ ਕਹਿੰਦਾ ਕਿ ਮੈਨੂੰ ਨਾ ਦੇ ਦੇਣ, ਕਿ ਮੈਨੂੰ ਇਹ ਦੇਖੋ, ਮੈਨੂੰ ਤਾਂ ਬੜਾ ਮੈਂ ਕੌਨਫੀਡੈਂਟ ਹਾਂ ਵੀ ਇਹ ਸੀਟ ਆਮ ਆਦਮੀ ਪਾਰਟੀ ਈਜ਼ੀਲੀ ਜਿੱਤੂਗੀ।
ਡਰ ਰਹੇ ਨੇ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਫਿਰ ਇਸ ਵਾਰ?
ਇਹ ਦੂਜੇ ਨੰਬਰ ਤੇ ਮੁਕਾਬਲਾ ਹੁਣ ਇਹਨਾਂ ਦਾ ਵੀ ਭਾਈ ਇਹਨਾਂ ਦੇ ਦੂਜੇ ਤੇ ਕੌਣ ਆਉਂਦਾ।
ਹੂੰ ਪੰਜਾਬ ਦੀਆਂ ਹੌਟ ਸੀਟਸ ਦੇ ਵਿੱਚੋਂ ਇੱਕ ਹੌਟ ਸੀਟ ਹੈ ਸੰਗਰੂਰ ਦੀ, ਜਿੱਥੋਂ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਰ ਹੋਣਾ ਨੂੰ ਟਿਕਟ ਦਿੱਤੀ ਗਈ ਹੈ ਤੇ ਜਿੱਥੇ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਤੇ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੁੰਦਾ ਹੋਣਾ ਨੂੰ ਟਿਕਟ ਦਿੱਤੀ ਗਈ ਹੈ ਤੇ ਸਿਮਰਨਜੀਤ ਸਿੰਘ ਮਾਨ ਜੋ ਕਿ ਮੌਜੂਦਾ ਐਮਪੀ ਸੀ, ਉਹ ਵੀ ਇਲੈਕਸ਼ਨ ਲੜ ਰਹੇ ਨੇ ਇੱਥੋਂ ਹੀ ਸੰਗਰੂਰ ਤੋਂ। ਤਾਂ ਮੀਤ ਹੇਰ ਹੋਣਾ ਦੇ ਨਾਲ ਗੱਲਬਾਤ ਕਰਾਂਗੇ ਔਰ ਕੰਪੇਨ ਕਿਵੇਂ ਚੱਲਦੀ ਹੈ ਉਹਦੇ ਬਾਰੇ ਵੀ ਗੱਲਬਾਤ ਜ਼ਰੂਰ ਕਰਾਂਗੇ। ਬਾਈ, ਪਹਿਲਾਂ ਤਾਂ ਉਹ ਜਿਵੇਂ ਫਿਲਮ 'ਚ ਇੱਕ ਡਾਇਲੋਗ ਨਹੀਂ ਹੁੰਦਾ, ਉਹ ਕਹਿੰਦਾ ਹੁੰਦਾ ਕਿ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ ਬਾਈ?
ਸ਼ਹਿਰ ਦੀ ਹਵਾ ਭਾਈ ਝਾੜੂ ਝਾੜੂ ਕਰਦੀ ਹੈ ਵੀ ਆਮ ਆਦਮੀ ਪਾਰਟੀ ਦੁਬਾਰਾ ਫਿਰ ਇੱਕ ਵਾਰ ਸੰਗਰੂਰ ਤੋਂ ਝੰਡੇ ਜਿਹੜੇ ਆ ਉਹ ਗੱਡੂਗੀ।
ਮਾਹੌਲ ਕਿਵੇਂ ਹੈਗਾ ਸ਼ਹਿਰ ਦਾ ਪੂਰਾ, ਪਿੰਡਾਂ ਦੇ ਵਿੱਚ ਜਾਂਦੇ ਹੋ?
ਸਾਰੇ ਪਾਸੇ ਮਨਦੀਪ ਜੀ ਇੱਕੋ ਆਵਾਜ਼ ਹੈ ਕਿ ਜਿਹੜੇ 2 ਸਾਲ ਚ ਆਮ ਆਦਮੀ ਪਾਰਟੀ ਨੇ ਕੰਮ ਜਿਹੜੇ ਆ ਕੀਤੇ ਆ, ਲੋਕ ਆਪ ਉਹਦੀ ਚਰਚਾ ਕਰਦੇ ਆ। ਖਾਸ ਤੌਰ ਤੇ ਬਿਜਲੀ ਵਾਲਾ। ਅੱਗੇ ਲੋਕ ਕਹਿੰਦੇ ਸਾਨੂੰ ਕਦੇ ਕਿਸੇ ਸਰਕਾਰ ਨੇ ਰਾਹਤ ਹੀ ਨਹੀਂ ਦਿੱਤੀ।
ਹੂੰ
90% ਲੋਕਾਂ ਦਾ ਸਾਰੀਆਂ ਲੋਕ ਸਭਾ ਦੇ ਵਿੱਚ, ਭਾਵੇਂ ਉਹ ਅਨੰਦਪੁਰ ਹੈ, ਭਾਵੇਂ ਖਡੂਰ ਸਾਹਿਬ ਹੈ, ਭਾਵੇਂ ਸੰਗਰੂਰ ਹੈ, ਸਾਰੇ ਕਿ ਜਿਹੜਾ ਲੋਕਾਂ ਦਾ ਬਿੱਲ ਹੈ ਉਹ ਜ਼ੀਰੋ ਆਉਂਦਾ। ਮੈਂ ਪਿੰਡਾਂ ਜਾਂਦਾ, ਕਹਿੰਦਾ ਵੀ ਹੱਥ ਖੜ੍ਹੇ ਕਰਕੇ ਦੱਸੋ ਵੀ ਬਿੱਲ ਕਿਹਦਾ ਜ਼ੀਰੋ ਹੈ।
ਹੂੰ ਹੂੰ
ਸਾਰੇ ਹੱਥ ਜਿਹੜੇ ਆ ਉਹ ਖੜ੍ਹੇ ਹੁੰਦੇ ਆ। ਹਰੇਕ ਸਾਲ ਦਾ 2.5-3 ਲੱਖ ਰੁਪਈਆ ਤਾਂ ਮੰਨ ਲਓ ਕਿ 5 ਸਾਲਾਂ ਦਾ ਲੋਕਾਂ ਨੂੰ ਕੋਲ ਹੀ ਬਿਜਲੀ ਦਾ ਬਚ ਜਾਣਾ।
ਹੂੰ
ਉਦੋਂ ਬਿਨਾਂ ਹੱਥ ਖੜ੍ਹੇ ਕਰਾਉਣੇ ਆ ਵੀ ਦੱਸੋ ਭਾਈ ਕਿਸੇ ਨੂੰ ਰਾਤ ਨੂੰ ਖੇਤ ਜਾਣਾ ਪਿਆ
ਹੂੰ
ਮੋਟਰ ਚਲਾਉਣ ਦੇ ਲਈ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ? ਉਹ ਵੀ ਮੂੰਹੋਂ ਬੋਲਦੇ ਆ ਵੀ ਨਾ ਜੀ ਆਹ ਤਾਂ ਨਜ਼ਾਰਾ ਆ ਗਿਆ, ਹੈ ਨਾ। ਨਹਿਰੀ ਪਾਣੀ ਦਾ ਪੁੱਛਦੇ ਆ ਵੀ ਭਾਈ ਦੱਸੋ ਆਇਆ ਕਿ ਨਹੀਂ, ਕੋਈ ਕਹਿੰਦਾ ਜੀ 40 ਸਾਲ ਬਾਅਦ ਆਇਆ, ਕੋਈ ਕਹਿੰਦਾ 30 ਸਾਲਾਂ ਬਾਅਦ ਆਇਆ। ਸੋ ਲੋਕ ਇਹ ਗੱਲਾਂ ਸੋਚਦੇ ਆ ਅਤੇ ਲੋਕ ਇਹਨਾਂ ਚੀਜ਼ਾਂ ਦੀ ਤਾਰੀਫ ਵੀ ਕਰਦੇ ਆ, ਕਿਉਂਕਿ ਉਹੀ ਖੰਭੇ, ਉਹੀ ਗ੍ਰਿਡ, ਉਹੀ ਮੁਲਾਜ਼ਮ। ਜੇ ਆਪਣੇ ਵੇਲੇ ਦਿਨੇ ਬਿਜਲੀ ਆ ਸਕਦੀ ਹੈ, ਮੋਟਰਾਂ ਵੀ ਵੇਲੇ ਵਾਲੀ ਇਹਨਾਂ ਵੇਲੇ ਕਿਉਂ ਨਹੀਂ ਆਈ?
ਹੂੰ
ਜੇ ਆਪਣੇ ਵੇਲੇ ਮਲੇਰਕੋਟਲੇ ਆਪਾਂ
ਹੂੰ
ਇੱਥੇ 4 ਕੱਸੀਆਂ ਬਣ ਰਹੀਆਂ ਨੇਗੀਆਂ, ਹਨਾ।
ਹੂੰ
ਮਲੇਰਕੋਟਲੇ ਏਰੀਏ ਨੇ ਕਦੇ ਨਹਿਰੀ ਪਾਣੀ ਦੇਖਿਆ ਵੀ ਨਹੀਂ ਸੀ। ਮੰਨ ਲਓ ਕਿ ਥੰਬ ਗਏ ਸੀ ਲੋਕ ਮੰਗ ਪੱਤਰ ਦੇ ਦੇ ਕੇ, ਤੇ ਹਰ ਸਾਰੀਆਂ ਮੰਨ ਲਓ ਕਿ ਜਿੰਨੀਆਂ ਸਿਆਸੀ ਪਾਰਟੀਆਂ ਦੀ ਵਾਅਦੇ ਕਰਦੀਆਂ ਸੀਗੀਆਂ ਵੀ ਜੀ ਤੁਹਾਡੇ ਨਹਿਰੀ ਪਾਣੀ ਦੇਵਾਂਗੇ, ਨਹਿਰੀ ਪਾਣੀ ਦੇਵਾਂਗੇ, ਅਸੀਂ ਕਿਤੇ ਵਾਅਦਾ ਵੀ ਨਹੀਂ ਸੀ ਕੀਤਾ।
ਹੂੰ
ਪਰ ਆਪਣੀ ਸਰਕਾਰ ਨੇ,
ਮੈਨੂੰ ਲੱਗਦਾ ਇਹ ਮੁੱਦਾ ਪਹਿਲਾਂ ਕਦੇ ਬਣਿਆ ਵੀ ਨਹੀਂ, ਕਿਉਂਕਿ ਟੋਭੇ ਸੁੱਕ ਗਏ, ਰਜਵਾਹੇ ਸੁੱਕ ਗਏ, ਕੱਸੀਆਂ ਸੁੱਕ ਗਈਆਂ ਪਿੰਡਾਂ ਦੇ ਵਿੱਚ।
ਮੈਂ ਕਿਹਾ ਜੀ ਢਾਤੀਆਂ ਸੀ ਲੋਕਾਂ ਨੇ, ਕੱਸੀਆਂ ਢਾਤੀਆਂ ਸੀਗੀਆਂ, ਕੱਸੀਆਂ ਵੀ ਵਾਲੀਆਂ ਸੀ, ਖਾਲ ਵਾਹਤੇ ਸੀਗੇ ਲੋਕਾਂ ਨੇ।
ਹੂੰ ਹੂੰ
ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਹੁਣ ਦੁਬਾਰਾ ਡਿਮਾਂਡ ਜਿਹੜੀ ਆ ਉਹ ਵੱਧ ਗਈ। ਮੇਰੇ ਕੋਲ ਰੋਜ਼ ਕਿੰਨੀਆਂ ਐਪਲੀਕੇਸ਼ਨਾਂ ਸਵੇਰੇ, ਹੁਣ ਇਲੈਕਸ਼ਨ ਚੱਲਦੀ, ਹੁਣ ਵੀ ਲੋਕ ਬੈਠੇ ਹੁੰਦੇ ਆ ਵੀ ਸਾਡੇ ਜੀ ਆਹ ਪਾਈਪਲਾਈਨ ਪੈਣ ਵਾਲੀ ਆ ਜੀ, ਸਾਡੇ ਆਹ ਖਾਲ ਆ ਜਿਹੜਾ ਉਹ ਬਣਨ ਵਾਲਾ।
ਹੂੰ
ਨਹੀਂ ਸਾਡੇ ਏਰੀਏ 'ਚ ਤਾਂ ਮਤਲਬ ਕਿ ਅੱਗੇ ਮੁੱਦਾ ਹੀ ਨਹੀਂ ਸੀ ਰਿਹਾ, ਪਾਣੀ ਡੂੰਘੇ ਜਾਈ ਜਾਂਦੇ ਸੀਗੇ, ਨਹਿਰੀ ਪਾਣੀ ਦੀ ਕਿਸੇ ਨੂੰ ਉਮੀਦ ਕੋਈ ਨਹੀਂ ਸੀਗੀ।
ਹੂੰ
ਇਹ ਤਾਂ ਸਾਡੀ ਸਰਕਾਰ ਨੇ ਆ ਕੇ ਜਦੋਂ ਪਹਿਲਾਂ ਕੁਝ ਪਿੰਡਾਂ ਜਾਣਾ ਸ਼ੁਰੂ ਹੋਇਆ ਤਾਂ ਲੋਕਾਂ ਨੂੰ ਉਮੀਦ ਜਾਗ ਗਈ। ਹੁਣ ਲੋਕ ਆਪ ਹਿੰਮਤ ਕਰਦੇ ਆ, ਸਾਡੇ ਕੋਲੇ ਆਉਂਦੇ ਆ ਵੀ ਜੀ ਸਾਡੇ ਵੀ ਦਿਓ, ਸਾਡੇ ਵੀ ਦਿਓ। ਅਤੇ ਹੁਣ ਇੱਕ ਇੱਕ ਪਿੰਡ ਕਰਕੇ ਸਾਰੇ ਪਿੰਡਾਂ 'ਚ ਪਾਈਪਲਾਈਨਾਂ ਵੀ ਪੈ ਰਹੀਆਂ ਅਤੇ ਨਹਿਰੀ ਪਾਣੀ ਜਾਣਾ ਸ਼ੁਰੂ ਹੋਇਆ। ਅਤੇ ਤੁਸੀਂ ਹੈਰਾਨ ਹੋਵੋਗੇ ਕਿ 40% ਨਹਿਰੀ ਪਾਣੀ ਪਿਛਲੇ ਸਾਲ ਦੇ ਨਾਲੋਂ ਐਤਕੀ ਵੱਧ ਪੰਜਾਬ ਦੇ ਵਿੱਚ ਵਰਤਿਆ ਗਿਆ, ਹੈ ਨਾ।
ਹੂੰ
ਇਹਦਾ ਮਤਲਬ ਵੀ ਭਾਈ ਜਿਹੜਾ ਇਹ 40% ਵੱਧ ਵਰਤਿਆ ਗਿਆ, ਇਹ ਪਾਣੀ ਪਹਿਲਾਂ ਕਿੱਥੇ ਜਾ ਰਿਹਾ ਸੀ? ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਇਹ ਤਾਂ ਹੈ ਨਹੀਂ ਵੀ ਹਿੱਸਾ ਵੱਧ ਗਿਆ, ਹਿੱਸਾ ਤਾਂ ਪਾਣੀ ਦਾ ਉਨਾ ਹੀ ਹੈ।
ਹੂੰ ਹੂੰ
ਹੁਣ ਜਿਹੜੇ ਨਵੇਂ ਪਿੰਡਾਂ ਨੂੰ ਗਿਆ, ਨਾ ਤਾਂ ਕਿਸੇ ਦਾ ਵੱਢ ਕੇ ਦੂਜੇ ਪਿੰਡ ਦਾ ਦੂਜੇ ਪਿੰਡ ਨੂੰ ਦਿੱਤਾ। ਇਹ ਪਾਣੀ ਅਸਲ 'ਚ ਜਦੋਂ ਪਹਿਲਾਂ ਪੰਜਾਬ 'ਚ ਵਰਤਦੇ ਨਹੀਂ ਸੀ ਤਾਂ ਵਹਿ ਕੇ ਹਰਿਆਣੇ ਤੇ ਰਾਜਸਥਾਨ ਨੂੰ ਲੰਘ ਜਾਂਦਾ ਸੀ, ਕਿਉਂਕਿ ਕੁਦਰਤੀ ਵਹਾਅ ਹੈ, ਪਹਾੜਾਂ 'ਚ ਮੀਂਹ ਪੈਣਾ, ਬਰਫ਼ ਖੁਰਨੀ ਆ, ਔਸਤਨ 19-21 ਦਾ ਫਰਕ ਹੈ, ਪਾਣੀ ਨੇ ਆਉਣਾ ਹੈਗਾ।
ਹੂੰ ਹੂੰ ਉੱਪਰੋਂ ਥੱਲੇ ਨੂੰ ਜਾਣਾ ਹੀ ਜਾਣਾ। ਹੂੰ
ਜਦੋਂ ਇੱਥੇ ਨਹੀਂ ਵਰਤਾਂਗੇ ਅਸੀਂ, ਜਦੋਂ ਕੱਸੀਆਂ ਕਹਿ ਲਓ ਵੀ ਸੁਕਾਤੀਆਂ, ਖਾਲ ਢਾਹ ਤੇ, ਤਾਂ ਫਿਰ ਪਾਣੀ ਨੇ ਵਹਿ ਕੇ ਭਾਈ ਦੂਜੇ ਸੂਬਿਆਂ 'ਚ ਜਾਣਾ। ਅਸੀਂ ਆ ਕੇ ਮੀਟਰ ਲਾਏ, ਚੈੱਕ ਕੀਤਾ ਸਕਾਡਾ ਸਿਸਟਮ ਵੀ ਭਾਈ ਕਿੱਥੋਂ ਕਿਹੜਾ ਪਾਣੀ ਕਿੰਨਾ ਹਰਿਆਣੇ ਨੂੰ ਜਾਂਦਾ, ਕਿੰਨਾ ਰਾਜਸਥਾਨ ਨੂੰ।
ਹੂੰ
ਫਿਰ ਉਹ ਪਾਣੀ ਨੂੰ ਜਿਹੜਾ ਜ਼ਿਆਦਾ ਜਾ ਰਿਹਾ ਸੀ ਪੰਜਾਬ 'ਚ, ਖਾਲ ਬਣਾ ਕੇ, ਕੱਸੀਆਂ ਬਣਾ ਕੇ ਪਾਣੀ ਨੂੰ ਪੰਜਾਬ ਦੇ ਵਿੱਚ ਵਰਤਣਾ ਸ਼ੁਰੂ ਕੀਤਾ। ਅਤੇ ਹਜੇ ਹੋਰ ਵੀ ਪੰਜਾਬ ਦੇ ਹਿੱਸੇ ਦਾ ਹੈ ਪਾਣੀ ਜਿਹਨੂੰ ਪੰਜਾਬ ਦੇ ਵਿੱਚ ਵਰਤਣਾ ਆ। ਪਿੱਛੇ ਤੁਸੀਂ CM ਸਾਹਿਬ ਦਾ ਸੁਣਿਆ ਹੋਊਗਾ ਕਿ ਨਵੀਂ ਨਹਿਰ ਕੱਢ ਰਹੇ ਆ ਉੱਥੋਂ ਹਰੀਕੇ ਪੱਤਣ ਤੋਂ, ਜਿਹੜੀ ਮੁਕਤਸਰ ਫਿਰੋਜ਼ਪੁਰ ਜਿਹੜੀ ਏਰੀਏ ਨੂੰ ਪਾਣੀ ਦੇਊਗੀ।
ਹੂੰ ਹਰੀਕੇ ਪੱਤਣ ਤੋਂ,
ਹੁਣ ਸਵਾਲ ਇਹ ਹੈ ਵੀ ਇਹਨਾਂ ਵੇਲੇ ਕਿਹੜਾ ਨਹਿਰੀ ਮਹਿਕਮਾ ਹੈ ਨਹੀਂ ਸੀ, ਇਹਨਾਂ ਵੇਲੇ ਕਿਹੜਾ ਅਫਸਰ ਹੈ ਨਹੀਂ ਸੀਗੇ, ਸਾਰਾ ਕੁਝ ਸੀ, ਬਸ ਇੱਕ ਇੱਛਾ ਨਹੀਂ ਸੀ, ਨੀਅਤ ਨਹੀਂ ਸੀ।
ਹੂੰ ਹੂੰ
ਸੋ ਅਫਸਰ ਵੀ ਸਾਨੂੰ ਦੱਸਦੇ ਆ, ਕਹਿੰਦੇ ਜੀ ਆਹ ਜਿਹੜਾ ਵੀ ਇੰਨਾ ਡੀਪਲੀ ਚੀਜ਼ਾਂ 'ਚ ਜਾਣਾ, ਚੈੱਕ ਕਰਨਾ, ਵੀ ਤੁਹਾਡੇ ਹੀ ਮੰਤਰੀ ਆ ਜਿਹੜੇ 6-6 8-8 ਘੰਟੇ ਰੋਜ਼ ਮੀਟਿੰਗਾਂ ਲਈ ਜਾਂਦੇ ਮਹਿਕਮਿਆਂ ਦੀਆਂ।
ਹੂੰ
ਨਹੀਂ ਕਹਿੰਦੇ ਇੱਥੇ ਇੰਨੀਆਂ ਸਰਕਾਰਾਂ ਰਹੀਆਂ ਨੇ, 2-2 ਮਹੀਨੇ ਮੰਤਰੀ ਮੀਟਿੰਗ ਨਹੀਂ ਸੀ ਲੈਂਦੇ ਹੁੰਦੇ।
ਹੂੰ
ਜੇ ਕਦੇ ਮੀਟਿੰਗ ਲੈਂਦੇ ਵੀ ਸੀ ਤਾਂ ਉਹ ਇਹੋ ਜਿਹੀ ਲੈਂਦੇ ਸੀ ਵੀ ਆਹ ਯਾਰ ਫਲਾਣੇ ਠੇਕੇਦਾਰ ਨੂੰ ਠੇਕਾ ਦੇਣਾ, ਇਹਦੇ ਦੱਸੋ ਵੀ ਆਪਾਂ ਕੀ ਕਲੌਜ਼ ਇਹਦੇ ਵਿੱਚ ਪਾਈਏ ਵੀ ਇਹ ਟੈਂਡਰ ਜਿਹੜਾ ਇਹ ਫਲਾਣੇ ਬੰਦੇ ਨੂੰ ਨਿਕਲੇ।
ਹੂੰ
ਇਦੋਂ ਬਿਨਾਂ ਸੁਧਾਰ ਕਿਵੇਂ ਹੋ ਸਕਦਾ, ਪੈਸਾ ਕਿੱਥੋਂ ਬਚ ਸਕਦਾ, ਇਹਦੇ ਵੱਲ ਕਦੇ ਕਿਸੇ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ।
ਹੂੰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਵਿਰੋਧੀ ਪਾਰਟੀਆਂ ਦੀ, ਤਾਂ ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ, ਉਹ ਕਹਿੰਦੀਆਂ ਕਿ ਜੇ ਆਪਾਂ ਗੱਲ ਪਿੱਛੇ ਦਿਨੀ ਗੋਲਡੀ ਉਹ ਸ਼ਾਮਲ ਹੋਏ ਨੇ, ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸਾਡਾ ਕਹਿੰਦੇ ਬੰਦਾ ਪੱਟ ਕੇ ਲੈ ਗਏ।
ਤੇ ਚਲੋ ਸਿਆਸਤ ਆ ਭਾਈ, ਜਿਹੜੇ ਬੰਦੇ ਨੂੰ ਕਿਸੇ ਨੂੰ ਧੱਕੇ ਨਾਲ ਥੋੜ੍ਹੀ ਲਿਜਾ ਸਕਦੇ ਆ।
ਹੂੰ
ਜੇ ਤੁਸੀਂ ਕਿਸੇ ਨੂੰ ਧੱਕਾ ਕਰੋਗੇ, ਜਾਤੀ ਕਰੋਗੇ, ਉਹਦੀ ਬਾਤ ਨਹੀਂ ਪੁੱਛੋਗੇ ਜਿਹੜਾ ਬੰਦਾ ਮਿਹਨਤ ਕਰ ਰਿਹਾ, ਤਾਂ ਫਿਰ ਅਗਲੇ ਨੇ, ਲੋਕਤੰਤਰ ਹੈ, ਆਪਦਾ ਜਿਹੜਾ ਰਸਤਾ ਹੈਗਾ ਉਹ ਕੰਮ ਕਰਨ ਵਾਲੇ ਬੰਦੇ ਨੇ ਦੇਖਣਾ।
ਹੂੰ
ਤੁਸੀਂ ਜਦੋਂ ਤਾਂ ਬਾਈ ਇਲੈਕਸ਼ਨ ਸੀਗੀ ਹੈ ਨਾ, ਉਦੋਂ ਤਾਂ ਗੋਲਡੀ ਨੂੰ ਫਸਾਤਾ ਵੀ ਤੂੰ ਲੜ।
ਹੂੰ
ਹੁਣ ਜਦੋਂ 2 ਸਾਲ ਉਹਨੂੰ ਕੰਮ ਕਰਦੇ ਨੂੰ ਹੋ ਗਏ, ਲਗਾਤਾਰ ਲੱਗਿਆ ਹੋਇਆ ਸੀ, ਅਤੇ ਹੁਣ ਤੁਸੀਂ ਕਹਿ ਤਾ ਵੀ ਜੀ ਨਹੀਂ, ਵੱਡੇ ਲੀਡਰ ਦੀ ਜ਼ਰੂਰਤ ਹੈ।
ਹੂੰ
ਉਦੋਂ ਵੱਡੇ ਲੀਡਰ ਕਿੱਥੇ ਗਏ ਸੀ ਬਾਈ ਇਲੈਕਸ਼ਨ ਵੇਲੇ?
ਹੂੰ
ਸੋ ਇੱਥੇ ਨਾ ਠੀਕ ਹੈ, ਇਹਨਾਂ ਨੇ ਇੱਕ ਵਾਰੀ ਇਹ ਕਹਿ ਲਓ ਵੀ ਜਿੱਥੇ ਕੋਈ ਮਜਬੂਰੀ ਹੁੰਦੀ ਹੈ ਉੱਥੇ ਤਾਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਇਹ ਟਿਕਟਾਂ ਦੇ ਸਕਦੇ ਆ, ਨਹੀਂ ਇਹਨਾਂ ਨੇ ਬਸ ਆਪਦੇ ਜਿਹੜੇ ਕੁਛ ਕੁ 15-20 ਬੰਦੇ ਆ ਉੱਪਰ, ਆਪਦੇ ਮੁੰਡਿਆਂ ਨੂੰ ਤਿਆਰ ਕਰ ਰੱਖਿਆ ਅੱਗੇ ਵਾਸਤੇ ਵੀ ਆਪਦੀ ਪਰਿਵਾਰਾਂ ਚੋਂ ਹੀ ਜਿਹੜੇ ਨਾ ਉਹ ਇੱਕ ਜਿਹੜੀ ਉੱਪਰ ਪਕੜ ਬਣੀ ਹੋਈ ਹੈ, ਉਹ ਗ੍ਰਿਫਤ ਚੋਂ ਨਿਕਲ ਨਹੀਂ ਦੇਣਾ ਚਾਹੁੰਦੇ ਕਾਂਗਰਸ ਨੂੰ।
ਹੂੰ ਹੂੰ ਬਾਈ, ਜੇ ਗੱਲ ਕਰੀਏ ਆਪਾਂ ਸੰਗਰੂਰ ਸੀਟ ਦੀ, ਤਾਂ ਸੰਗਰੂਰ ਹੋਇਆ, ਬਰਨਾਲਾ, ਬਠਿੰਡਾ, ਮਾਨਸਾ, ਜਿਹੜੇ ਕਹੇ ਜਾਂਦੇ ਨੇ, ਜਿਵੇਂ ਆਪਾਂ ਮਾਲਵੇ ਦੇ ਹਾਂ ਤਾਂ ਤੁਸੀਂ ਵੀ ਬਰਨਾਲੇ ਤੋਂ ਖੁਦ, ਬੜੀ ਇਮੋਸ਼ਨਲ ਲੋਕ ਨੇ ਇੱਧਰਲੇ, ਤਾਂ ਕੀ ਤੁਸੀਂ ਉਹਨਾਂ ਦੇ ਸੈਂਟੀਮੈਂਟ ਨੂੰ ਹੁਣ ਤੱਕ, ਕਿਉਂਕਿ ਪਿਛਲੀ ਵਾਰ ਆਪਾਂ ਜਿਹੜੀ ਇਲੈਕਸ਼ਨ ਦੇਖੀ ਹੈ ਸਿਮਰਨਜੀਤ ਸਿੰਘ ਮਾਨ ਹੋਣਾ ਵਾਲੀ, ਇਸ ਵਾਰ ਵੀ ਉਹ ਮੁਕਾਬਲੇ ਦੇ ਵਿੱਚ ਨੇ, ਤਾਂ ਉਹਨਾਂ ਸੈਂਟੀਮੈਂਟ ਨੂੰ ਤੁਸੀਂ ਕਿਵੇਂ ਦੇਖਦੇ ਹੋ, ਚੀਜ਼ਾਂ ਨੂੰ, ਉਹ ਭਾਵੁਕਤਾ ਨੂੰ ਲੋਕਾਂ ਦੇ ਨੂੰ, ਉਹ ਤੁਸੀਂ ਕੀ ਪੜ੍ਹ ਪਾਏ ਹੁਣ ਤੱਕ?
ਨਹੀਂ ਦੇਖੋ, ਸਾਡੇ ਨਾ ਲੋਕ ਬੜੇ ਜਜ਼ਬਾਤੀ ਆ, ਇਹ ਗੁੱਡੀ ਚੜਾਉਣ ਲੱਗੇ ਵੀ ਮਿੰਟ ਲਾਉਂਦੇ ਆ ਅਤੇ ਲਾਹੁਣ ਲੱਗੇ ਵੀ ਮਿੰਟ ਹੀ ਲਾਉਂਦੇ ਭਾਈ, ਜੇ ਤੁਹਾਡਾ ਦਿਮਾਗ ਆ ਜਿਹੜਾ ਉਹ ਖਰਾਬ ਹੋ ਜੇ ਹੈ ਨਾ।
ਹੂੰ ਹੂੰ ਹੂੰ
ਪਰ ਮੀਤ ਨੂੰ ਲੋਕਾਂ ਨੇ 2 ਵਾਰੀ ਜਿਤਾਇਆ। ਮੈਂ ਪਹਿਲਾਂ ਸਿਰਫ 2432 ਵੋਟਾਂ ਜਿੱਤਿਆ ਸੀ 2017 'ਚ, ਅਤੇ ਮੈਨੂੰ ਲੋਕਾਂ ਨੇ 5 ਸਾਲ ਪਰਖਿਆ।
ਹੂੰ
ਜੇ ਮੇਰਾ ਦਿਮਾਗ ਖਰਾਬ ਨਹੀਂ ਹੋਇਆ ਹੋਣਾ, ਜੇ ਮੈਂ ਭਾਈ ਬੰਦਾ ਬਣ ਕੇ ਰਹਿੰਦਾ ਹੂੰ, ਤਾਂ ਲੋਕਾਂ ਨੇ ਮੈਨੂੰ 5 ਸਾਲਾਂ ਬਾਅਦ ਤਕਰੀਬਨ 40,000 ਵੋਟਾਂ ਦੇ ਨਾਲ ਜਿਤਾਇਆ ਹੈਂ।
ਹੂੰ ਹੂੰ ਕਿਹਦਾ ਦਿਮਾਗ ਖਰਾਬ ਹੁੰਦਾ ਦੇਖਿਆ ਤੁਸੀਂ ਇਹਨੇ 10 ਸਾਲਾਂ 'ਚ?
ਮੇਰੀਆਂ 35-36 ਹਜ਼ਾਰ ਨਹੀਂ, ਬਥੇਰਿਆਂ ਦੇ ਹੋ ਜਾਂਦੇ ਆ, ਜਿਹਦਾ ਹੋ ਜਾਂਦਾ ਲੋਕ ਲਾਹ ਲੈਂਦੇ ਆ।
ਹੂੰ
ਅਤੇ ਇੰਨੀਆਂ ਵੋਟਾਂ ਦੇ ਨਾਲ ਜਿਤਾਇਆ। ਅਤੇ ਮੈਂ ਪਿਛਲੇ 2 ਸਾਲ ਤੋਂ ਵੀ ਜਦੋਂ ਭਾਈ ਮੰਤਰੀ ਹਾਂ, ਮੈਨੂੰ ਪਤਾ ਵੀ ਭਾਈ ਲੋਕਾਂ ਦੀ ਸਾਡਿਆਂ ਦੀ ਕੀ ਭਾਵਨਾ ਦੇ ਨਾਲ ਮੈਨੂੰ ਵੋਟਾਂ ਪਾਈਆਂ, ਕੀ ਮੈਥੋਂ ਉਮੀਦ ਰੱਖਦੇ ਆ।
ਹੂੰ
ਮਤਲਬ ਕਿ ਇਸ ਤਰ੍ਹਾਂ ਮੈਂ ਪਰਮਾਤਮਾ ਤੋਂ ਡਰ ਕੇ ਕਹਿਣਾ ਵੀ ਹਮੇਸ਼ਾ ਨਾ ਮਨ 'ਤੇ ਬੋਝ ਰਹਿੰਦਾ ਵੀ ਯਾਰ ਕਿਸੇ ਮੇਰੇ ਸਪੋਰਟਰ ਦੀ, ਕਿਸੇ ਵੋਟਰ ਦੀ ਕਹਿ ਲਓ ਵੀ ਮੇਰੇ ਕਰਕੇ ਕੋਈ ਭਾਵਨਾ ਇੱਦਾਂ ਦੀ ਜਿਹੜੀ ਉਹਦੇ ਨਾਲ ਉਹ ਕਿਸ ਤਰ੍ਹਾਂ ਹਰਟ ਨਾ ਹੋਵੇ ਹੈ ਨਾ, ਵੀ ਕਿਸੇ ਤਰ੍ਹਾਂ ਉਹਦੀਆਂ ਕੋਈ ਉਮੀਦਾਂ ਜਾਂ ਜਿਹੜੀ ਕੋਈ ਦੀ ਭਾਵਨਾ ਮੈਂ ਕਿਸੇ ਨੂੰ ਠੇਸ ਨਾ ਪਹੁੰਚੇ।
ਹੂੰ ਹੂੰ ਹੂੰ
ਹਮੇਸ਼ਾ ਪਰਮਾਤਮਾ ਤੋਂ ਡਰ ਕੇ ਆਪਦੀ ਮਿਹਨਤ ਜਿਹੜੀ ਹੈ ਕਰੀਦੀ ਹੈ, ਇਮਾਨਦਾਰੀ ਨਾਲ ਕਰੀਦੀ ਹੈ ਅਤੇ ਹਰੇਕ ਦਾ ਕੰਮ ਕਰਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰੀਦੀ ਹੈ। ਅਤੇ ਬਾਕੀ ਮੈਂ ਭਾਈ ਇਹਨਾਂ ਪਿੰਡਾਂ 'ਚ ਹੀ ਵੱਡਾ ਹੋਇਆ, ਲੋਕਾਂ ਦੀਆਂ ਕਹਿ ਲਓ ਵੀ ਕੀ ਸੋਚ ਹੈ, ਕੀ ਵਿਚਾਰਧਾਰਾ ਹੈ, ਹੈ ਨਾ, ਵੀ ਕਿੱਦਾਂ ਦੇ ਆ, ਉਹਨਾਂ ਨੂੰ ਸਮਝਦਾ ਅਤੇ ਆਪਣੇ ਏਰੀਏ ਦਾ ਬੰਦਾ ਹੀ ਸਮਝ ਸਕਦਾ।
ਹੂੰ ਹੂੰ
ਹੁਣ ਜੇ ਕੋਈ ਬਾਹਰਲਾ ਕਹੇ ਮੈਂ ਸੰਗਰੂਰੀਆਂ ਨੂੰ ਸਮਝ ਲੂੰ ਜਾਂ ਬਰਨਾਲਿਆਂ ਨੂੰ ਸਮਝ ਲੂੰ, ਬਾਹਰਲਾ ਕੋਈ ਨਹੀਂ ਸਮਝ ਸਕਦਾ।
ਹੂੰ
ਤਾਂ ਭਾਈ ਜਿਹੜਾ ਇੱਥੇ ਪਿੰਡਾਂ ਜੰਮਿਆ ਪਲਿਆ, ਇੱਥੇ ਵੱਡਿਆ ਹੋਇਆ, ਉਹੀ ਸਮਝ ਸਕਦਾ।
ਹੂੰ
ਅਤੇ ਬਾਕੀ ਮੈਨੂੰ ਲੱਗਦਾ ਵੀ ਭਾਈ ਸੰਗਰੂਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਬਹੁਤ ਸਾਥ ਦਿੱਤਾ, ਇੱਥੋਂ ਪਾਰਟੀ ਖੜ੍ਹੀ ਕੀਤੀ, ਇੱਥੇ ਪੈਦਾ ਹੋਈ, ਇੱਥੇ ਬੂਟਾ ਲੱਗਿਆ, ਜਿਹਦੇ ਕਰਕੇ ਪੰਜਾਬ ਦੇ ਵਿੱਚ 92 ਸੀਟਾਂ ਆਈਆਂ।
ਹੂੰ ਹੂੰ
ਚਲੋ ਠੀਕ ਹੈ, ਇੱਕ ਵਾਰੀ ਉਹ ਜਿਹੜਾ ਅਸੀਂ ਇਲੈਕਸ਼ਨ ਹਾਰੇ, ਪਰ ਉਦੋਂ ਵੀ ਸਿਰਫ 5000 ਵੋਟਾਂ 'ਤੇ, ਉਹਦੇ ਪਿੱਛੇ ਵੀ ਕਈ ਜਿਹੜੇ ਉਹਦੇ 'ਚ ਕਾਰਨ ਰਹੇ, ਹੈ ਨਾ।
ਹੂੰ
ਪਰ ਉਦੋਂ ਵੀ ਕਿਤੇ ਨਾ ਕਿਤੇ ਮੈਂ ਮੰਨਦਾ ਸਾਰੇ ਕਾਰਨ ਜੇ ਹੁੰਦੇ ਵੀ ਮਿਹਨਤ ਜਿਹੜੀ ਕਿਤੇ ਨਾ ਕਿਤੇ ਨਹੀਂ, ਸਾਡੇ ਵਰਕਰਾਂ ਨੇ ਘੱਟ ਕੀਤੀ ਨਾ।
ਹੂੰ ਹੂੰ ਹੁਣ ਹੋਣਗੇ ਉਹ ਕਾਰਨ ਬਾਈ? ਹੂੰ
ਨਹੀਂ, ਸਿਰਫ 5-6 ਹਜ਼ਾਰ ਵੋਟਾਂ ਦਾ ਫਰਕ ਸੀ, ਹਰੇਕ ਬੂਥ ਤੋਂ ਦੋ ਵੋਟਾਂ ਵੀ ਵਧਾਉਣ ਦੇ ਤਾਂ ਇਲੈਕਸ਼ਨ ਜਿੱਤ ਗਏ ਸੀ।
ਹੂੰ
ਕਿਉਂਕਿ ਸਾਡੇ ਵਰਕਰਾਂ ਨੂੰ ਵੀ ਐਂ ਸੀ ਯਾਰ ਵੀ 50-50 ਹਜ਼ਾਰ 'ਤੇ ਜਿੱਤੇ ਆ, ਵੱਧ ਤੋਂ ਵੱਧ ਕਿੰਨੀ ਘੱਟ ਜੂਗੀ, ਲੱਖ ਵੋਟ ਘੱਟ ਜੂਗੀ।
ਹੂੰ ਹੂੰ ਕਿਤੇ ਓਵਰ ਕੌਨਫੀਡੈਂਸ ਸੀ।
ਪੂਰੀ ਲੋਕ ਸਭਾ ਓਵਰ ਕੌਨਫੀਡੈਂਸ ਸੀਗਾ। ਪਰ ਹੁਣ ਵਰਕਰ ਨਾ ਉਹ ਕਹਿ ਲਓ ਵੀ ਸਾਡੇ ਨਾਲੋਂ ਜ਼ਿਆਦਾ, ਮੀਤ ਨਾਲੋਂ ਜ਼ਿਆਦਾ ਮਿਹਨਤ ਉਹ ਕਰ ਰਹੇ ਆ।
ਹੂੰ ਹੂੰ
ਹਰੇਕ ਕਹਿੰਦਾ ਵੀ ਬਾਈ ਜੀ ਐਤਕੀ ਪਿੰਡੋਂ ਸਰਪੰਚੀ ਵਾਂਗੂ ਲੜਨੀ ਹੈ, ਸਾਡੇ ਪਿੰਡੋਂ ਨਹੀਂ ਘਟਣ ਦਿੰਦੇ।
ਹੂੰ ਅੱਛਾ,
ਸੋ ਵਰਕਰਾਂ ਲਈ ਵੀ ਇਹ ਕਹਿ ਲਓ ਵੀ
ਇਲੈਕਸ਼ਨ 'ਚ ਕਿੰਨਾ ਫਰਕ ਦੇ ਦਿਓ ਬਾਈ ਇੱਕ?
ਇੱਜ਼ਤ ਦਾ ਮਸਲਾ ਬਣਿਆ ਹੋਇਆ ਵੀ ਇਹ ਸਾਡੀ ਸੀਟ ਸੀ, ਅਸੀਂ ਪਿਛਲੀ ਵਾਰੀ ਗਵਾ ਕੇ ਮਿਲੀ, ਐਤਕੀ ਦੁਬਾਰਾ ਲੈ ਕੇ ਆਉਣੀ ਆਮ ਆਦਮੀ ਪਾਰਟੀ ਕੋਲ।
ਹੂੰ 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 ਮੈਂ ਉਹੀ ਪੁੱਛਦਾ ਸੀ, ਮੈਂ ਕਿਹਾ ਜਿਵੇਂ ਤੁਸੀਂ ਹੁਣ ਤੱਕ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਤੇ ਇਹ ਬਹੁਤ ਵੱਡੀ ਐਮਪੀ ਦੀ ਹਲਕੇ ਆ ਜਾਂਦੇ ਨੇ, 9 ਹਲਕੇ ਆ ਜਾਂਦੇ ਨੇ, ਤਾਂ ਫਰਕ ਕੀ ਦੇਖਦੇ ਹੋ ਇਹਨਾਂ ਦੇ ਵਿੱਚ?
ਨਹੀਂ, ਫਰਕ ਤਾਂ ਹੁੰਦਾ ਹੀ ਹੈ ਜੀ, ਕੁਦਰਤੀ ਐਡੀ ਵੱਡੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਚੀਜ਼ਾਂ ਨੂੰ, ਕਿਉਂਕਿ ਕਹਿ ਲਓ ਵੀ ਇੱਕ ਤਾਂ ਪਹੁੰਚ ਕਰਨੀ ਲੋਕਾਂ ਤੱਕ, ਸਾਰਿਆਂ ਤੱਕ ਔਖੀ ਹੋ ਜਾਂਦੀ, ਹਲਕਾ ਬਹੁਤ ਵੱਡਾ।
ਹੂੰ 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 ਪਿੰਡ ਪਿੰਡ ਜਾਣਾ।
MLA election ਤਾਂ ਤੁਸੀਂ ਇੱਕ ਇੱਕ ਪਿੰਡ 'ਚ 10 ਵਾਰੀ ਜਾਏ ਆਉਂਦੇ ਹੋ, ਹੈ ਨਾ।
ਹੂੰ ਹੂੰ
ਇੱਥੇ ਸਾਰੇ ਪਿੰਡਾਂ 'ਚ ਪਹੁੰਚ ਕਰਨੀ ਵੀ ਔਖੀ ਹੈ ਅਤੇ ਮੈਨੇਜਮੈਂਟ ਕਰਨੀ ਵੀ ਜਿਹੜੀ ਵੱਡੀ ਇਲੈਕਸ਼ਨ 'ਚ ਥੋੜ੍ਹੀ ਔਖੀ ਹੈ, ਉਹ ਹੋ ਜਾਂਦੀ ਹੈ, ਹੈ ਨਾ।
ਹੂੰ ਹੂੰ
ਇਹਦੇ 'ਚ ਥੋੜ੍ਹਾ ਜਿਹਾ ਇਹ ਹੁੰਦਾ ਵੀ ਲੋਕ ਆਪ ਮੁਹਾਰੇ ਜਿਹੜਾ ਇੱਕ ਮਾਹੌਲ ਹੈ, ਵੇਵ ਹੈ ਜਿਹੜੀ ਉਹ ਬਣਦੀ ਹੈ ਕਿਸੇ ਪਾਰਟੀ ਦੀ ਵੀ, ਅਤੇ ਉਹ ਮੰਨ ਲਓ ਕਿ ਜਿਹੜੀ ਇੱਕ ਖੁੰਡ ਚਰਚਾ ਦੇ ਨਾਲ ਬਣਦੀ ਹੈ ਜਿਹੜੀ MP election ਦੀ ਉਹ ਹੁੰਦੀ ਹੈਗੀ ਵੀ ਲੋਕ ਜਿਵੇਂ ਗੱਲਾਂ ਹੀ ਕਰਨ ਲੱਗ ਜਾਣ ਵੀ ਨਹੀਂ ਯਾਰ ਆਹ ਫਲਾਣੀ ਪਾਰਟੀ ਅੱਗੇ ਲੱਗਦੀ ਹੈ, ਫਲਾਣੇ ਨੇ ਫਲਾਣਾ ਕੰਮ ਕੀਤਾ।
ਹੂੰ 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 ਹੂੰ
ਹੁਣ ਸਾਨੂੰ ਉਸੇ ਕਰਕੇ ਲੱਗਦਾ ਵੀ ਆਹ ਜਿਹੜੀ
ਹੂੰ ਹੂੰ
ਬਿਜਲੀ ਵਾਲੀ, ਨਹਿਰੀ ਪਾਣੀ ਵਾਲੀ ਵੀ 43,000 ਨੌਕਰੀਆਂ ਦੇਤੀਆਂ, ਇਹ ਖੁੰਡ ਚਰਚਾ, ਕਿਉਂਕਿ ਹਰੇਕ ਪਿੰਡ 'ਚ ਕਿਸੇ 'ਚ ਦੋ, ਕਿਸੇ 'ਚ ਤਿੰਨ, ਉਹ ਬਨਾਰਸੀ ਪਿੰਡ ਵਾਲਿਆਂ 'ਚ 56 ਨੌਕਰੀਆਂ ਮਿਲ ਗਈਆਂ।
ਹੂੰ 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 ਹੂੰ
ਉੱਥੇ ਖੁੰਡ ਚਰਚਾ ਚੱਲਦੀ ਹੈ ਵੀ ਯਾਰ ਅੱਗੇ ਤੱਕ ਦੇਖ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ, ਆਮ ਆਦਮੀ ਪਾਰਟੀ ਨੇ ਕਿਵੇਂ ਦਿੱਤੀਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਦੀ ਪੋਜ਼ੀਟਿਵਿਟੀ ਹੈ ਅਤੇ ਜਿਹਦੇ ਕਰਕੇ ਮੈਨੂੰ
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਫਿਰ ਇਸ ਵਾਰ?
ਇਹ ਦੇਖੋ, ਮੈਨੂੰ ਤਾਂ ਬੜਾ ਮੈਂ ਕੌਨਫੀਡੈਂਟ ਹਾਂ ਵੀ ਇਹ ਸੀਟ ਆਮ ਆਦਮੀ ਪਾਰਟੀ ਈਜ਼ੀਲੀ ਜਿੱਤੂਗੀ। ਇਹ ਦੂਜੇ ਨੰਬਰ 'ਤੇ ਮੁਕਾਬਲਾ ਹੁਣ ਇਹਨਾਂ ਦਾ ਵੀ ਭਾਈ ਇਹਨਾਂ ਦੇ ਦੂਜੇ 'ਤੇ ਕੌਣ ਆਉਂਦਾ, ਪਰ ਇਹਨਾਂ ਦਾ ਕੋਈ ਬਹੁਤਾ ਫਰਕ ਨਹੀਂ, 19 ਕਿਤੇ ਫਰਕ ਰਹੂਗਾ ਸਾਰਿਆਂ ਦਾ।
ਹੂੰ ਅੱਛਾ, ਤੁਹਾਨੂੰ ਕੌਣ ਲੱਗਦਾ ਕੌਣ ਆਊਗਾ?
ਮੈਨੂੰ ਵੀ ਸੱਚੀ ਸਮਝ ਨਹੀਂ ਆ ਰਹੀ ਵੀ ਕੌਣ ਆਊਗਾ। ਅਸੀਂ ਵੀ ਆਪਸ 'ਚ ਮੈਂ ਪਿੰਡਾਂ ਪੁੰਡਾਂ 'ਚ ਪੁੱਛਦਾ ਵੀ ਬਾਈ ਕਿਵੇਂ ਆ, ਕਿਹੜੇ ਪਾਰਟੀ ਨਾਲ ਟੱਕਰ ਹੈ, ਤਾਂ ਸਾਰੇ ਤਾਂ ਸਾਡੇ ਐਂ ਕਹਿੰਦੇ ਆ ਵੀ ਬਾਈ ਇੱਕ ਪਾਸੇ ਆਪਾਂ ਇਕੱਲੇ ਹੋਵਾਂਗੇ, ਅੱਧ 'ਚ ਸਾਰੀਆਂ ਪਾਰਟੀਆਂ ਹੋਣਗੀਆਂ।
ਹੂੰ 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 ਇੱਕ ਬਈ ਬੜਾ ਇੰਪੋਰਟੈਂਟ ਸਵਾਲ ਜਿਹੜਾ ਮੈਂ ਪੁੱਛੂੰਗਾ, ਕਿਉਂਕਿ ਖਡੂਰ ਸਾਹਿਬ ਦੀ ਸੀਟ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੂਰੇ ਪੰਜਾਬ ਦੇ ਵਿੱਚ। ਜਦੋਂ ਅੰਮ੍ਰਿਤਪਾਲ ਸਿੰਘ ਹੋਣਾ ਦੇ ਵੱਲੋਂ ਐਲਾਨ ਹੁੰਦਾ ਕਿ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਗੇ, ਉਸ ਤੋਂ ਬਾਅਦ ਲਗਾਤਾਰ ਕਾਟੋ ਕਲੇਸ਼ ਚੱਲਦਾ ਵਿਰਸਾ ਸਿੰਘ ਵਲਟੋਹਾ ਹੋਣਾ ਦੇ ਨਾਲ ਅੰਮ੍ਰਿਤਪਾਲ ਦੇ ਸਮਰਥਕਾਂ ਦਾ। ਉਹ ਕਹਿੰਦੇ ਨੇ ਕਿ ਮੈਂ ਸਭ ਤੋਂ ਵੱਧ ਪੰਥਕ ਹਾਂ, ਉਹ ਕਹਿੰਦਾ ਮੈਂ ਸਭ ਤੋਂ ਵੱਡਾ ਪੰਥਕ ਹਾਂਗਾ। ਤੇ ਦੂਜੇ ਪਾਸੇ ਸੰਗਰੂਰ ਦੀ ਆਪਾਂ ਗੱਲ ਕਰ ਰਹੇ ਹਾਂ, ਸੰਗਰੂਰ ਤੋਂ ਸਿਮਰਜੀਤ ਸਿੰਘ ਮਾਨ ਹੋਣਾ ਦੀ ਵੀ ਸੇਮ ਆਈਡੀਓਲੋਜੀ ਹੈ ਤੇ ਉਹੀ ਆਈਡੀਓਲੋਜੀ ਜਿਹੜੀ ਫੋਲੋ ਕਰਦੇ ਨੇ ਕਿਤੇ ਨਾ ਕਿਤੇ ਉਹੀ ਅੰਮ੍ਰਿਤਪਾਲ ਸਿੰਘ ਹੋਣਾ ਦੀ ਹੈ। ਤੇ ਤੁਹਾਨੂੰ ਲੱਗਦਾ ਕਿ ਉਹਦਾ ਕੋਈ ਫੈਕਟਰ ਜਾਂ ਉਹਦਾ ਕੋਈ ਇੱਕ ਅੱਧਾ ਪਰਸੈਂਟ ਇਹਦੇ ਉੱਪਰ ਵੀ ਅਸਰ ਪੈਣ ਸਕਦਾ?
ਦੇਖੋ, ਇਹ ਲੋਕਤੰਤਰ ਹੈ, ਇੱਥੇ ਤੁਸੀਂ ਇਲੈਕਸ਼ਨ 'ਚ ਖੜਾ ਹੋਣੋਂ ਤਾਂ ਤੁਹਾਨੂੰ ਕੋਈ ਜਿਹੜਾ ਰੋਕ ਨਹੀਂ ਸਕਦਾ।
ਹੂੰ ਹੂੰ ਹੂੰ
ਤੁਸੀਂ ਆਪਦੀ ਆਈਡੀਓਲੋਜੀ ਵੀ ਲੋਕਾਂ ਸਾਹਮਣੇ ਜਿਹੜੀ ਆ ਦੱਸ ਸਕਦੇ ਹੋ, ਪਰ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ। ਪਰ ਮੈਂ ਸੰਗਰੂਰ ਦਾ ਤੁਹਾਨੂੰ ਦੱਸ ਦਿੰਦਾ ਕਿ ਸੰਗਰੂਰ ਦੇ ਨਾ ਜਿਹੜੇ ਮਾਨ ਸਾਹਿਬ ਦੇ ਭਗਤ ਸਿੰਘ ਬਾਰੇ ਬਿਆਨ ਉਹ ਜਿੱਤਣ ਤੋਂ ਬਾਅਦ ਆਇਆ, ਅਤੇ ਆਪਦੇ ਨਾਨੇ ਰੂੜ ਸਿੰਘ ਬਾਰੇ ਬਿਆਨ ਉਹ ਜਿੱਤਣ ਤੋਂ ਬਾਅਦ ਆਇਆ।
ਹੂੰ
ਜੇ ਵੋਟਾਂ ਤੋਂ ਪਹਿਲਾਂ ਆਏ ਹੁੰਦੇ ਤਾਂ ਇੱਥੇ ਸਮੀਕਰਨ ਕੁਛ ਹੋਰ ਹੁੰਦੇ, ਕਿਉਂਕਿ ਸਾਡੇ ਮਨਦੀਪ ਜੀ ਇੱਥੇ ਪਿੰਡਾਂ 'ਚ ਕੋਈ ਟੂਰਨਾਮੈਂਟ ਹੋਵੇ, ਮੁੰਡੇ ਕਿਸੇ ਚੀਫ ਗੈਸਟ ਨੂੰ ਬੁਲਾਉਂਦੇ ਆ ਤਾਂ ਭਗਤ ਸਿੰਘ ਦੀ ਫੋਟੋ ਦਿੰਦੇ ਆ, ਹੈ ਨਾ, ਕਿਉਂਕਿ ਉਹਨੂੰ ਸਾਰੇ ਨੌਜਵਾਨ ਜਿਹੜੇ ਆ ਉਹ ਆਈਡਲ ਮੰਨਦੇ ਆ, ਉਹਨੂੰ ਦੇਖ ਕੇ ਕਹਿ ਲਓ ਸੇਧ ਲੈਣ ਦੀ ਕੋਸ਼ਿਸ਼ ਕਰਦੇ ਆ, ਜੋਸ਼ ਜਿਹੜਾ ਭਰਿਆ ਜਾਂਦਾ ਵੀ ਯਾਰ ਸਾਡੇ ਪੰਜਾਬ ਦਾ ਉਹ ਪੁੱਤ ਜਿਹਨੇ ਮਹਿਜ਼ 23 ਸਾਲ ਦੀ ਉਮਰ 'ਚ, ਜਿਹਨੂੰ ਪਤਾ ਸੀ ਮੈਂ ਆਜ਼ਾਦ ਭਾਰਤ ਦੇਖਣਾ ਨਹੀਂ ਕਿ ਜਾਊ ਵੀ, ਪਰ ਮੇਰੀਆਂ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਭਾਰਤ ਦੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਆਜ਼ਾਦੀ ਲੈ ਕੇ ਦੇਣੀ ਆ, ਹੈ ਨਾ।
ਹੂੰ ਹੋਰ ਹੁੰਦੇ। ਹੂੰ ਹੂੰ ਫੋਟੋ ਦਿੰਦੇ ਨੇ। ਹੂੰ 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 ਹੂੰ
ਅੱਜ ਕੋਈ ਮੈਂ ਪਿੰਡਾਂ 'ਚ ਵੀ ਕਹਿਣਾ ਵੀ ਕਿਸੇ ਪਿੰਡ 'ਚ ਕਿਸੇ ਨੂੰ ਕਹਿ ਦਈਏ ਜਾਂ ਆਪਣੇ ਸਮਾਜ ਤੁਸੀਂ ਕਿੰਨੇ ਕੁ ਇੱਦਾਂ ਦੇ ਬੰਦਾ ਹੋ, ਇੱਕ ਵੀ ਨਹੀਂ ਟੱਕਰਨਾ ਵੀ ਜਿਹਨੂੰ ਕਹਿ ਦਈਏ ਵੀ ਤੂੰ ਮਰ ਜਾ ਤੇ ਇੱਥੋਂ ਬਾਅਦ ਪੰਜਾਬ ਬਹੁਤ ਵਧੀਆ ਹੋ ਜਾਊ।
ਹੂੰ ਹੂੰ ਹੂੰ
ਕੋਈ ਅੱਜ ਦੀ ਘੜੀ ਹੈ?
ਹੂੰ
ਇੱਕ 23 ਸਾਲ ਦਾ ਨੌਜਵਾਨ ਦੇਖੋ ਵੀ ਉਹਦੀ ਕੀ ਸੋਚ ਹੋਊਗੀ, ਜਿਹਨੇ ਸਾਨੂੰ ਵੋਟ ਦਾ ਅਧਿਕਾਰ ਦਿਵਾਉਣ ਦੀ ਖਾਤਰ, ਆਜ਼ਾਦੀ ਦਿਵਾਉਣ ਦੀ ਖਾਤਰ, ਹੈ ਨਾ, ਅਤੇ ਆਪਣੀ ਜਾਨ ਜਿਹੜੀ ਹੈ ਉਹ ਕੁਰਬਾਨ ਕਰਤੀ।
ਹੂੰ
ਅਤੇ ਉਹਦੀ ਲਾਸਟ ਚਿੱਠੀ ਵੀ ਹੈ ਜਿਹੜੀ ਭਗਤ ਸਿੰਘ ਦੀ, ਜਿਹਦੇ 'ਚ ਉਹ ਲਿਖਦੇ ਆ ਕਿ ਜੀਵਨ ਹਰ ਇੱਕ ਨੂੰ ਜ਼ਿੰਦਗੀ ਜਿਹੜੀ ਹੈ ਪਿਆਰੀ ਲੱਗਦੀ ਹੈ, ਉਹ ਕਹਿੰਦਾ ਮੈਨੂੰ ਵੀ ਲੱਗਦੀ ਹੈ, ਪਰ ਜੇ ਅੱਜ ਮੈਂ ਮੌਤ ਦੇ ਡਰੋਂ, ਹਨਾ, ਵੀ ਮੈਂ ਕੋਈ ਇਦਾਂ ਦਾ ਫੈਸਲਾ ਕਰ ਲਿਆ ਵੀ ਮੈਂ ਮੌਤ ਤੋਂ ਬਚ ਜਾਂ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਮੇਰੀਆਂ ਕੋਈ ਕਮੀਆਂ ਪੇਸ਼ੀਆਂ ਹੋਣਗੀਆਂ, ਜੇ ਮੈਂ ਬਚ ਗਿਆ ਤਾਂ ਲੋਕਾਂ ਸਾਹਮਣੇ ਆ ਜਾਣਗੀਆਂ।
ਹੂੰ
ਪਰ ਉਹ ਕਹਿੰਦਾ ਜੇ ਮੈਂ ਅੱਜ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਨੂੰ ਚੁੰਮ ਲੈਣਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਗਰਵ ਮਹਿਸੂਸ ਕਰਨਗੀਆਂ, ਕਿਉਂਕਿ ਉਹ ਕਹਿੰਦਾ ਅੱਜ ਮੈਂ ਆਜ਼ਾਦੀ ਦਾ, ਭਗਤ ਸਿੰਘ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ ਤੇ ਹਰੇਕ ਦੇਸ਼ ਦੀ ਮਾਂ ਕਹੂਗੀ ਵੀ ਮੇਰੀ ਕੁੱਖੋਂ ਭਗਤ ਸਿੰਘ ਜਿਹੜਾ ਉਹ ਜੰਮੇ।
ਹੂੰ ਹੂੰ ਭਗਤ ਸਿੰਘ ਜੰਮੇ ਸੀ।
ਤੇ ਉਹ ਹੋਇਆ ਵੀ ਜਿਹੜੇ ਭਗਤ ਸਿੰਘ ਜੰਮੇ ਉਹਨਾਂ ਨੇ ਦੇਸ਼ ਜਿਹੜਾ ਉਹ ਆਜ਼ਾਦ ਕਰਵਾਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਜਿਹੜੀ ਹੈ ਕੁਰਬਾਨੀ ਸੀ, ਘਰੇ ਮਾਂ ਸੀ, ਸਾਰੇ ਰਿਸ਼ਤੇ ਸੀ ਆਪ ਦਾ ਵੀ।
ਹੂੰ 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 ਤੁਹਾਨੂੰ ਲੱਗਦਾ ਕਿ ਇਹ ਬਿਆਨ ਭਾਰੀ ਪੈ ਸਕਦਾ ਹੈ ਉਹ ਆਈਡੀਓਲੋਜੀ ਦੇ ਉੱਪਰ?
100% ਤੁਸੀਂ ਦੇਖੋ, 100%। ਅੱਜ ਮੈਨੂੰ ਦੱਸੋ ਕਿਹੜਾ ਨੌਜਵਾਨ ਭਾਈ ਭਗਤ ਸਿੰਘ ਨੂੰ ਆਈਡਲ ਨਹੀਂ ਮੰਨਦਾ?
ਹੂੰ ਹੂੰ
ਸਾਡਾ ਤਾਂ ਸਿਰ ਉੱਚਾ ਹੋ ਜਾਂਦਾ ਜਦੋਂ ਕੋਈ ਹਿੰਦੀ ਫਿਲਮ ਵੀ ਕਿਤੇ ਹੋਰ ਵੀ ਜਾਂਦੇ ਆ ਸੂਬਿਆਂ 'ਚ, ਉੱਥੇ ਲੋਕ ਕਹਿੰਦੇ ਆ, ਅਸੀਂ ਤਾਂ ਕੰਪੇਨ ਕਰ ਜਾਂਦੇ ਆ ਵੀ ਇਹ ਭਗਤ ਸਿੰਘ ਦੀ ਧਰਤੀ ਤੋਂ, ਭਗਤ ਸਿੰਘ ਦੇ ਜਿਹੜੇ ਪੰਜਾਬ ਤੋਂ ਉੱਥੋਂ ਜਿਹੜੇ ਆ ਇਹੋ ਆਏ ਨੇ।
ਹੂੰ ਹੂੰ ਉੱਥੋਂ ਆਏ ਨੇ। ਹੂੰ
ਕਿਤੇ ਵੀ ਤੁਸੀਂ ਦੇਖੋ ਵੀ ਪਾਕਿਸਤਾਨ ਵਰਗੇ ਮੁਲਕਾਂ 'ਚ ਵੀ ਜਿਹੜਾ ਭਗਤ ਸਿੰਘ ਨੂੰ ਯਾਦ ਹੈ ਜਿਹੜਾ ਉਹ ਕੀਤਾ ਜਾਂਦਾ।
ਹੂੰ
ਉੱਥੇ ਵੀ ਜਿਹੜੇ ਨੌਜਵਾਨ ਨੇ ਭਗਤ ਸਿੰਘ ਨੂੰ ਜਿਹੜਾ ਸਲੂਟ ਕਰਦੇ ਆ ਵੀ ਦੇਸ਼ ਨੂੰ ਯਾਦ ਕਰਵਾਉਣ ਲਈ ਬਹੁਤ ਵੱਡੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਭਗਤ ਸਿੰਘ ਦੀ ਜਿਹੜੀ ਉਹ ਰਹੀ ਹੈ।
ਹੂੰ ਹੂੰ ਇਹ ਮੈਂ ਤਾਂ ਸਵਾਲ ਪੁੱਛਿਆ ਬਈ ਕਿਉਂਕਿ ਇਹ ਬੜਾ ਜ਼ਿਆਦਾ।
ਨਹੀਂ, ਮੈਂ ਇੱਕ ਮਿੰਟ, ਉਹੀ ਹੈ, ਉਸ ਭਗਤ ਸਿੰਘ ਨੂੰ ਤਾਂ ਮਾਨ ਸਾਹਿਬ ਕਹਿੰਦੇ ਅੱਤਵਾਦੀ ਹੈ।
ਹੂੰ ਹੂੰ
ਹੁਣ ਸੋਚ ਦੇਖੋ, ਤੇ ਦੂਜੇ ਪਾਸੇ ਜਿਹੜੇ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ 'ਚ ਹਜ਼ਾਰਾਂ ਸਿੱਖਾਂ ਦਾ ਕਤਲ ਕਰਤਾ, ਤੇ ਉਸ ਜਨਰਲ ਡਾਇਰ ਨੂੰ ਮਾਨ ਸਾਹਿਬ ਦੇ ਨਾਨੇ ਨੇ ਸਰੋਪਾ ਪਾਇਆ, ਤੇ ਉਹਦੇ ਬਾਰੇ ਜਦੋਂ ਤੁਹਾਡੇ ਪੱਤਰਕਾਰ ਭਰਾ ਨੇ ਕਿਸੇ ਨੇ ਸਵਾਲ ਪੁੱਛਿਆ, ਉਹ ਤਾਂ ਕਹਿੰਦੇ ਮੇਰੇ ਨਾਨੇ ਨੇ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀ, ਨਹੀਂ ਉਹ ਹੋਰ ਬਹੁਤ ਨੁਕਸਾਨ ਕਰ ਦਿੰਦਾ।
ਹੂੰ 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 ਹੂੰ
ਮੈਨੂੰ ਦੱਸੋ ਵੀ ਇਹ ਕਿਹੜੀ ਆਈਡੀਓਲੋਜੀ ਹੈ? ਘੱਟੋ ਘੱਟ ਆਪਦੇ ਨਾਨੇ ਕਰਕੇ ਮਾਫੀ ਮੰਗ ਲੈਂਦੇ ਵੀ ਭਾਈ ਮੇਰੇ ਨਾਨੇ ਤੋਂ ਗਲਤੀ ਹੋ ਗਈ, ਮੇਰੇ ਨਾਨੇ ਨੇ ਗਲਤ ਕੀਤਾ।
ਹੂੰ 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 ਤੁਹਾਨੂੰ ਲੱਗਦਾ ਕਿ ਮਾਫੀ ਮੰਗਣੀ ਚਾਹੀਦੀ ਹੈ?
ਉਸ ਚੀਜ਼ ਨੂੰ ਤੁਸੀਂ ਡਿਫੈਂਡ ਕਰ ਰਹੇ ਹੋ, ਮਾਫੀ ਮੰਗਣੀ ਚਾਹੀਦੀ ਸੀ।
ਹੂੰ
ਉਸ ਚੀਜ਼ ਨੂੰ ਤਾਂ ਤੁਸੀਂ ਡਿਫੈਂਡ ਕਰ ਰਹੇ ਹੋ, ਤੇ ਭਗਤ ਸਿੰਘ ਨੂੰ ਤੁਸੀਂ ਜਿਹੜਾ ਉਦੋਂ ਗੋਰਿਆਂ ਦੇ ਵਿਰੁੱਧ ਲੜਦਾ, ਅੰਗਰੇਜ਼ਾਂ ਦੇ ਵਿਰੁੱਧ ਲੜਦਾ ਸ਼ਹੀਦ ਹੋ ਗਿਆ, ਉਹਨੂੰ ਤਾਂ ਤੁਸੀਂ ਕਹਿ ਰਹੇ ਹੋ ਗਦਾਰ ਹੈ, ਤੇ ਜਿਹੜਾ ਉਸ ਨਾਲ ਗੋਰਿਆਂ ਨੂੰ, ਸਿੱਖਾਂ ਨੂੰ ਕਤਲ ਕਰਨ ਵਾਲ ਨੂੰ ਸਰੋਪਾ ਪਾਉਂਦਾ, ਉਹਨੂੰ ਤੁਸੀਂ ਕਹਿ ਰਹੇ ਹੋ ਵੀ ਠੰਡਾ ਜਿਹੜਾ ਉਹ ਕੀਤਾ।
ਹੂੰ ਹੂੰ ਹੂੰ
ਅੱਜ ਦੇ ਟਾਈਮ ਮੇਰੀ ਗੱਲ ਸੁਣੋ, ਕੋਈ ਇਦਾਂ ਦਾ ਕੋਈ ਅੱਤਿਆਚਾਰ ਹੋ ਜੇ, ਆਹ ਬੀਜੇਪੀ ਵਾਲਿਆਂ ਨੇ ਹੁਣ ਸਾਡੇ ਕਹਿ ਲਓ ਵੀ ਕਿਸਾਨ ਉੱਥੇ ਸ਼ਹੀਦ ਹੋ ਗਏ, ਹਨਾ, ਬਾਰਡਰ ਤੇ, ਹਾਂ, ਜਦੋਂ ਧਰਨਾ ਜਿਹੜਾ ਉਹ ਚੱਲਿਆ।
ਹੂੰ ਹੂੰ ਬਾਰਡਰ ਤੇ। ਹੂੰ
ਹਾਲਾਂਕਿ ਉਦੋਂ ਬਾਅਦ ਜੇ ਕੋਈ ਮੈਨੂੰ ਦੱਸੋ, ਹਾਲਾਂਕਿ ਇਹਨੂੰ ਉਸ ਨਾਲ ਜਲਿਆਂ ਵਾਲੇ ਬਾਗ ਨਾਲ ਕਿਤੇ ਇਹਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ ਜੋ ਉਦੋਂ ਹੋਇਆ ਵੀ ਗੋਲੀਆਂ ਚਲਾ ਕੇ ਹਜ਼ਾਰਾਂ ਬੰਦੇ ਮਾਰਦੇ ਨੇ।
ਹੂੰ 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 ਹੂੰ
ਜੇ ਉਦੋਂ ਬਾਅਦ ਕੋਈ ਬੀਜੇਪੀ ਦੇ ਕਿਸੇ ਵੱਡੇ ਲੀਡਰ ਨੂੰ ਬੁਲਾ ਕੇ ਉੱਥੇ ਜਥੇਦਾਰ ਸਰੋਪਾ ਪਾ ਦਿੰਦਾ, ਤਾਂ ਅੱਜ ਆਪਾਂ ਨਾਲੇ ਲੋਕਤੰਤਰ ਹੈ, ਅੱਜ ਦੀ ਘੜੀ ਆਪਾਂ ਕੀ ਕਹਦੇ ਵੀ ਬੀਜੇਪੀ ਦਾ ਗੁੱਸਾ ਠੰਡਾ ਕਰਤਾ ਸਰੋਪਾ ਪਾ ਕੇ।
ਹੂੰ ਹੂੰ
ਹੈਂ, ਤੁਸੀਂ ਮੰਨ ਲਓ ਕਿ ਇਹਦਾ ਤਾਂ ਦੇਖੋ ਨਾ ਵੀ ਕਿਹੜੀ ਗੱਲ ਦਾ ਕਿੱਥੇ ਕੰਪੈਰੀਜ਼ਨ ਕਰ ਰਹੇ ਆ। ਸੋ ਇਹ ਸਾਰੀਆਂ ਚੀਜ਼ਾਂ ਨਾ ਜਿਹੜੇ ਲੋਕ ਨੇ ਸੰਗਰੂਰ ਦੇ, ਉਹ ਦੇਖ ਰਹੇ ਆ ਤੇ ਇਹਦਾ ਜਵਾਬ ਦੇਣਗੇ।
ਹੂੰ
ਤੇ ਜੇ ਮੈਂ ਮਾਨ ਸਾਹਿਬ ਦੀ ਪਾਰਟੀ ਦੀ ਪਰਿਵਾਰਵਾਦ ਦੀ ਵੀ ਗੱਲ ਕਰਾਂ, ਜਿੰਨਾ ਪਰਿਵਾਰਵਾਦ ਇੱਥੇ ਹੈ, ਤਿੰਨ ਮੇਨ ਅਹੁਦੇ ਹੁੰਦੇ ਆ,
ਹੂੰ ਹੂੰ
ਪ੍ਰਧਾਨ, ਸਰਪ੍ਰਸਤ ਤੇ ਜਥੇਬੰਦਕ ਸਕੱਤਰ।
ਹੂੰ
ਪ੍ਰਧਾਨ ਮਾਨ ਸਾਹਿਬ ਆਪ ਬਣੇ ਹੋਏ ਆ, ਜਥੇਬੰਦਕ ਸਕੱਤਰ ਦੋਹਤਾ ਲਾ ਰੱਖਿਆ ਤੇ ਸਰਪ੍ਰਸਤ ਆਪਦਾ ਮੁੰਡਾ ਬਣਾ ਰੱਖਿਆ ਹੈਂ।
ਹੂੰ
ਮਤਲਬ ਕਿ ਕਿਹੜੇ, ਮੈਂ ਉਹੀ ਤਾਂ ਗੱਲ ਹੈ, ਕਿਹੜੇ ਪਾਸਿਓਂ ਵੀ ਕਹਿ ਲਓ ਵੀ ਭਾਈ ਕਿਹੜੀ ਵਿਚਾਰਧਾਰਾ ਹੈ, ਹਨਾ।
ਇਲੈਕਸ਼ਨ ਵੀ ਲੜ ਰਹੇ ਨੇ ਉਹ ਇਮਾਨ ਸਿੰਘ ਮਾਨ ਅੰਮ੍ਰਿਤਸਰ ਤੋਂ।
ਸਿਰਫ ਠੀਕ ਹੈ ਨੌਜਵਾਨਾਂ ਨੂੰ ਜਜ਼ਬਾਤੀ ਕਰਕੇ ਜਿਹੜੀਆਂ ਵੋਟਾਂ ਨੇ ਉਦੋਂ ਲਈਆਂ ਗਈਆਂ, ਪਰ ਐਤਕੀ ਕਹਾਣੀ ਟੋਟਲੀ ਡਿਫਰੈਂਟ ਹੈ।
ਹੂੰ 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 ਕਿਉਂਕਿ ਇਹ ਸਵਾਲ ਮੈਂ ਤਾਂ ਪੁੱਛਿਆ, ਸਾਡੇ ਸੰਪਾਦਕ ਯਾਦਵਿੰਦਰ ਸਿੰਘ ਉਹਨਾਂ ਦੇ ਨਾਲ ਉਹਨਾਂ ਨੇ ਇੰਟਰਵਿਊ ਕਰਨ ਦੇ ਦੌਰਾਨ ਉਦੋਂ ਕਿਹਾ, ਕਹਿੰਦੇ ਮੇਰੇ ਨਾਲ ਸ਼ਰਤ ਲਾ ਲੈਣ ਮੀਤ ਹੇਅਰ, ਕਹਿੰਦੇ ਮੈਂ ਜਿੱਤੂ ਇੱਥੋਂ।
ਜਿਹੜੇ ਪਿੰਡਾਂ 'ਚ ਨੌਜਵਾਨ ਸਾਡੇ ਯੂਥ ਵਾਲੇ ਭਗਤ ਸਿੰਘ, ਚਲੋ ਉਹਦਾ ਲੱਗ ਜੂ 4 ਜੂਨ ਨੂੰ ਪਤਾ ਵੀ ਭਾਈ ਮੇਰੇ ਨਾਲ, ਕਿਉਂਕਿ ਮਾਨ ਸਾਹਿਬ ਪਹਿਲੀ ਇਲੈਕਸ਼ਨ ਨਹੀਂ ਲੜ ਰਹੇ, 2017 ਵਿੱਚ ਵੀ ਮਾਨ ਸਾਹਿਬ ਜਿਹੜੇ ਆ ਇਲੈਕਸ਼ਨ ਲੜੇ ਸੀ ਤੇ ਉਦੋਂ ਵੀ ਮੈਂ ਨਹੀਂ, ਬਰਨਾਲੇ ਦੇ ਲੋਕਾਂ ਨੇ ਭਾਈ ਹਰਾਇਆ, ਮੈਨੂੰ ਵੱਧ ਵੋਟਾਂ ਪਾਈਆਂ, ਤਕਰੀਬਨ 47,000, 47,500 ਤੇ ਮਾਨ ਸਾਹਿਬ ਨੂੰ ਮੈਨੂੰ ਲੱਗਦਾ ਉਦੋਂ 5,000 ਜਿਹੜੀ ਵੋਟ ਹੈ ਉਹ ਪਈ ਸੀ।
ਹੂੰ ਹੂੰ 17 ਚ ਵੀ। ਹੂੰ ਹੂੰ ਹੂੰ
ਉਹ ਵੀ ਚਲੋ ਅਸੀਂ ਤਾਂ ਚਲੋ ਬਜ਼ੁਰਗ ਨੇ, ਉਹਨਾਂ ਦਾ ਸਤਿਕਾਰ ਹੈ ਜਿਹੜਾ ਉਹ ਕਰਦੇ ਆ, ਪਰ ਉਦੋਂ ਵੀ ਫੈਸਲਾ ਲੋਕਾਂ ਨੇ ਕੀਤਾ। ਹੁਣ ਵੀ ਸੰਗਰੂਰ ਦੇ ਲੋਕਾਂ ਕੋਲੇ ਜਾ ਰਹੇ ਸੀ ਦੋਨੇ ਆਪਣੀ ਗੱਲ ਲੈ ਕੇ, ਸੰਗਰੂਰ ਦੇ ਲੋਕ ਫੈਸਲਾ ਕਰ ਦੇਣਗੇ।
ਹੂੰ ਇੱਕ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਕਿਵੇਂ ਦੇਖਦੇ ਹੋ ਵੋਟ ਬੈਂਕ ਤੁਸੀਂ? ਕਿਉਂਕਿ ਹਾਲਾਂਕਿ ਹਜੇ ਤੱਕ ਕੈਂਡੀਡੇਟ ਨਹੀਂ ਅਨਾਉਂਸ ਕੀਤਾ ਬੀਜੇਪੀ ਨੇ, ਪਰ ਫਿਰ ਵੀ।
ਜਿਹੜੀ ਪਾਰਟੀ ਵੋਟਾਂ 'ਚ 20 ਦਿਨ ਰਹਿ ਗਏ ਹਜੇ ਤੱਕ ਕੈਂਡੀਡੇਟ ਨਹੀਂ ਦੇ ਪਾਈ, ਹੈ ਨਾ, ਉਹਦਾ ਵੋਟ ਬੈਂਕ ਨੂੰ ਕਿਸੇ ਨੇ ਕੀ ਹੈ ਜਿਹੜਾ ਉਹ ਦੇਖਣਾ, ਕਿਉਂਕਿ ਅੱਜ ਦੀ ਘੜੀ ਇਹ ਪਹਿਲੀ ਵਾਰ ਹੋ ਰਿਹਾ ਹੋਊਗਾ ਦੇਸ਼ ਦੀ ਸਿਆਸਤ 'ਚ।
ਹੂੰ
ਨਹੀਂ ਅੱਗੇ ਨਾ ਦਿੱਲੀ ਜਾ ਕੇ ਲੌਬਿੰਗ ਕਰਦੇ ਹੁੰਦੇ ਆ ਵੱਡੀਆਂ ਪਾਰਟੀਆਂ ਦੇ ਲੀਡਰ, ਹੈਂ ਵੀ ਯਾਰ ਟਿਕਟ ਮੈਨੂੰ ਦਵਾਓ, ਹੈਂ ਫਲਾਣਾ ਗਰੁੱਪ ਧੜੇਬੰਦੀਆਂ ਬਣਦੀ ਵੀ ਮੈਨੂੰ ਦਵਾਓ।
ਹੂੰ ਹੂੰ
ਲੌਬਿੰਗ ਅੱਜ ਦੀ ਘੜੀ ਵੀ ਹੋ ਰਹੀ ਹੈ, ਪਰ ਲੌਬਿੰਗ ਇਸ ਚੀਜ਼ ਦੀ ਹੋ ਰਹੀ ਹੈ, ਉਹ ਕਹਿੰਦਾ ਕਿ ਮੈਨੂੰ ਨਾ ਦੇ ਦੇਣ, ਡਰ ਹਰੇਕ ਕਹਿੰਦਾ ਕਿ ਮੈਨੂੰ ਨਾ ਦੇ ਦੇਣ।
ਡਰ ਰਹੇ ਨੇ। ਹੂੰ
ਦਿੱਲੀ ਜਾ ਕੇ ਬੈਠੇ ਹੋਏ ਆ ਵੀ ਕਿਤੇ ਟਿਕਟ ਨਾ ਮਿਲ ਜੇ, ਹਨਾ, ਕੋਈ ਜ਼ਿਆਦਾ ਐਕਟੀਵਿਟੀ ਨਹੀਂ ਸ਼ੋਅ ਕਰ ਰਿਹਾ ਵੀ ਕਿਤੇ ਮੈਨੂੰ ਕਿਤੇ ਐਕਟਿਵ ਦੇਖ ਕੇ ਟਿਕਟ ਨਾ ਦੇ ਦੇਣ।
ਹੂੰ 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 ਕਿਉਂਕਿ ਉਹ ਉਮੀਦਵਾਰ।
ਕਿਸੇ ਦੇ ਭੋਗ 'ਤੇ ਵੀ ਜਾਂਦੇ ਆ ਡਰਦੇ, ਕਿਸੇ ਦੁੱਖ ਸੁੱਖ 'ਚ ਫੋਟੋ ਨਹੀਂ ਪਾਉਂਦੇ ਵੀ ਕਿਤੇ ਪਾਰਟੀ ਨੂੰ ਆਉਣ ਲੱਗੇ ਵੀ ਇਹ ਐਕਟਿਵ ਜਾਂ ਇਹਨੂੰ ਟਿਕਟ ਦੇ ਦਈਏ।
ਹੂੰ ਹੂੰ ਪਰ ਜਦੋਂ ਬੀਜੇਪੀ ਦੇ ਕੈਂਡੀਡੇਟ ਜਾਂਦੇ ਆ ਪ੍ਰਚਾਰ ਕਰਨ, ਤਾਂ ਜੋ ਕਿਸਾਨ ਵਿਰੋਧ ਕਰਦੇ ਆ ਤਾਂ ਉਹ ਕਹਿੰਦੇ ਕਿਸਾਨ ਨਹੀਂ ਹੈਗੇ, ਇਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ।
ਚਲੋ ਇਹ ਵੋਟਾਂ 'ਚੋਂ ਪਤਾ ਲੱਗ ਜੂਗਾ ਭਾਈ ਵੀ ਆਮ ਆਦਮੀ ਪਾਰਟੀ ਦੇ ਵਰਕਰ ਸੀ ਜਾਂ ਕਿਸਾਨ ਸੀ, ਦੇ ਚੈੱਕ ਕਰ ਲੈਣ ਵੀ ਪਿੰਡਾਂ 'ਚੋਂ ਕਿੰਨੀਆਂ ਕੁ ਵੋਟਾਂ ਪੈਂਦੀਆਂ ਨੇ, ਉਹਦਾ ਬੂਥ ਵਾਈਜ਼ ਹੀ ਆਊਗਾ ਨਾ ਰਿਜ਼ਲਟ ਵੀ ਕਿਹੜੇ ਬੂਥ 'ਚੋਂ ਕਿੰਨੀਆਂ ਵੋਟਾਂ ਪਈਆਂ।
ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਪਹਿਲੀ ਵਾਰ ਹੋਊ ਵੀ ਨੈਸ਼ਨਲ ਪਾਰਟੀ ਜਿਹਦੀ ਦੇਸ਼ 'ਚ ਸਰਕਾਰ ਹੋਵੇ ਤੇ ਪੰਜਾਬ ਦੇ ਹਜ਼ਾਰਾਂ ਬੂਥਾਂ 'ਚੋਂ ਮੈਨੂੰ ਲੱਗਦਾ ਵੀ ਖਾਤਾ ਵੀ ਨਹੀਂ ਖੋਲ੍ਹਣਾ।
ਹੂੰ ਹੂੰ ਤੁਸੀਂ ਕਹਿ ਰਹੇ ਹੋ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲ੍ਹਣਾ?
ਮੈਂ ਕਿਹਾ ਵੀ ਸੀਟ ਦਾ ਤਾਂ ਕੀ ਖੋਲ੍ਹਣਾ, ਤਾਂ ਕਲੀਅਰ ਹੀ ਹੈ।
ਹੂੰ ਹੂੰ
ਪੋਲਿੰਗ ਬੂਥਾਂ 'ਤੇ ਨਹੀਂ ਖੁੱਲ੍ਹਣਾ। ਜੇ ਮੰਨ ਲਓ ਸਾਡੇ ਹਲਕੇ 'ਚ 200 ਤੋਂ ਉੱਪਰ ਬੂਥ ਹੈ ਮੇਰੀ ਵਿਧਾਨ ਸਭਾ 'ਚ, ਅਤੇ ਲੋਕ ਸਭਾ 'ਚ 2000 ਦੇ ਨੇੜੇ ਬੂਥ ਹੈਗਾ, ਅਤੇ ਬੜੇ ਬੂਥ ਹੋਣਗੇ ਜਿੱਥੋਂ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲ੍ਹਣਾ।
ਹੂੰ ਹੂੰ ਇੱਕ ਹੰਸਰਾਜ ਹੰਸ, ਉਹਨਾਂ ਦਾ ਬੜਾ, ਉਹਨਾਂ ਦਾ ਜਿਹੜਾ ਵਿਰੋਧ ਜਦੋਂ ਹੁੰਦਾ ਤਾਂ ਉਹ ਕੱਲ੍ਹ ਵੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਹ ਕਹਿੰਦੇ ਕਿ ਤੁਸੀਂ ਮੋਦੀ ਨੂੰ ਨਾ ਕਹਿੰਦੇ ਬੁਰਾ ਬੋਲੋ, ਮੈਨੂੰ ਚਾਹੇ ਕੁਛ ਮਰਜ਼ੀ ਕਹਿ ਲਓ।
ਚਲੋ ਉਹਨਾਂ ਦਾ ਹੁਣ ਕੀ ਕਹੀਏ, ਹੁਣ ਕਹਿ ਲਓ ਵੀ ਬੀਜੇਪੀ ਕਰਕੇ ਹੈ ਨਾ, ਉਹ ਕਿਉਂਕਿ ਉਹ ਤਾਂ ਕਹਿੰਦੇ ਆ ਵੀ ਭਾਈ ਮੈਨੂੰ ਤਾਂ ਜਿਹੜੀ ਟਿਕਟ ਹੈ ਬੀਜੇਪੀ ਨੇ ਦਿੱਤੀ, ਐਮਪੀ ਹੈ ਜਿਹੜਾ ਉਹ ਬਣਾ ਤਾ।
ਹੂੰ
ਹੁਣ ਉਹਨਾਂ ਨੂੰ ਭਾਈ ਉਹਨਾਂ ਨੇ ਇੱਕ ਵਾਰੀ ਐਮਪੀ ਜਿਹੜਾ ਬਣਾ ਤਾ, ਜਿਹੜੇ ਉਹ ਕਹਿੰਦੇ ਸੀ ਆਪਾਂ ਤਾਂ ਇੱਕ ਵਾਰੀ ਬਸ ਆਪਦੀ ਜਿੱਦ ਪੂਰੀ ਕਰਨੀ ਸੀ ਐਮਪੀ ਬਣਨ ਵਾਲੀ, ਉਹ ਕੇਰਾਂ ਹੀ ਸੀ ਉਹਨਾਂ ਦੀ ਹੋ ਗਈ।
ਹੂੰ ਹੂੰ
ਉਹਨਾਂ ਨੂੰ ਪਤਾ ਵੀ ਦੁਬਾਰਾ ਜਿਹੜਾ ਉਹਨਾਂ ਨੇ ਐਮਪੀ ਬਣਨਾ ਨਹੀਂ, ਤਾਂ ਫਿਰ ਭਾਈ ਉਹਨਾਂ ਨੂੰ ਲੱਗਦਾ ਵੀ ਮੋਦੀ ਨੇ ਬਣਾਇਆ, ਤਾਂ ਉਹਨਾਂ ਵੱਲੋਂ ਧੰਨਵਾਦ ਤਾਂ ਹੋ ਸਕਦਾ, ਪਰ ਜਿਹੜੇ ਪੰਜਾਬ ਦਾ ਮੋਦੀ ਨੇ ਨੁਕਸਾਨ ਹੀ ਕੀਤਾ, ਜਿਹੜੇ ਪੰਜਾਬ ਬਾਰੇ ਕਦੇ ਵੀ ਕੁਛ ਪ੍ਰਧਾਨ ਮੰਤਰੀ ਜੀ ਨੇ ਕੀਤਾ ਹੀ ਨਹੀਂ, ਤਾਂ ਫਿਰ ਭਾਈ ਪੰਜਾਬ ਵਾਲੇ ਤਾਂ ਮਾੜਾ ਬੋਲਣਗੇ।
ਹੂੰ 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 ਇੱਕ ਜਾਂਦੇ ਜਾਂਦੇ ਅਕਾਲੀ ਦਲ ਤੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਬਾਰੇ ਕੀ ਕਹੋਗੇ, ਉਹਨਾਂ ਦੀ ਕੀ ਪੋਜੀਸ਼ਨ ਦੇਖਦੇ ਹੋ ਤੁਸੀਂ?
ਦੇਖੋ, ਅਕਾਲੀ ਦਲ ਦਾ ਤਾਂ ਪੂਰੇ ਪੰਜਾਬ 'ਚ ਹੀ ਪਤਾ। ਹੁਣ ਜਿਹੜੀ ਪਾਰਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਇਲੈਕਸ਼ਨ ਨਹੀਂ ਲੜ ਰਿਹਾ, ਸਿਟਿੰਗ ਐਮਪੀ ਹੋਵੇ, ਤਾਂ ਉਹਨਾਂ ਨੂੰ ਵੀ ਪਤਾ ਹੀ ਹੈ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਆ ਰਹੀ।
ਹੂੰ
ਜੇ ਇੱਕ ਸੀਟ ਵੀ ਆਉਂਦੀ ਹੁੰਦੀ, ਸੁਖਬੀਰ ਸਿੰਘ ਬਾਦਲ ਉੱਥੋਂ ਜਾ ਕੇ ਇਲੈਕਸ਼ਨ ਲੜਦੇ, ਹੈ ਨਾ।
ਹੂੰ
ਉਹਨਾਂ ਨੂੰ ਵੀ ਪਤਾ ਹੈ ਵੀ ਸਾਰੇ ਕਿਤੋਂ ਪੰਜਾਬ 'ਚੋਂ ਜ਼ਮਾਨਤਾਂ ਜ਼ਬਤ ਹੋ ਰਹੀਆਂ, ਇਸੇ ਕਰਕੇ ਇਲੈਕਸ਼ਨ ਤੋਂ ਭੱਜੇ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਜਮਾਂ ਲਾਸਟ 'ਤੇ ਅਨਾਉਂਸ ਹੋਈ, ਕਿਉਂਕਿ ਪਹਿਲਾਂ ਡਿਸਾਈਡ ਨਹੀਂ ਸੀ ਕਰ ਪਾ ਰਹੇ ਵੀ ਖਡੂਰ ਸਾਹਿਬ ਤੋਂ ਲੜੀਏ, ਫਿਰੋਜ਼ਪੁਰ ਤੋਂ ਲੜੀਏ ਕਿ ਬਠਿੰਡਿਓਂ ਲੜੀਏ। ਪਰ ਫਿਰ ਵੀ ਮੈਂ ਮੰਨਦਾ ਵੀ ਚੰਗਾ ਫੈਸਲਾ ਵੀ ਜਦੋਂ ਹਾਰਨਾ ਹੀ ਹੈ, ਐਡੀ ਦੂਰੋਂ ਜਾ ਕੇ ਕਾਹਨੂੰ ਲੜਨਾ, ਬਠਿੰਡਿਓਂ ਲੜਿਆ, ਠੀਕ ਫੈਸਲਾ।
ਹੂੰ ਹੂੰ
ਅਤੇ ਬਾਕੀ ਜਿੱਥੇ ਤੱਕ ਰਹੀ ਖਹਿਰਾ ਸਾਹਿਬ ਦੀ ਗੱਲ ਹੈ ਨਾ, ਖਹਿਰਾ ਸਾਹਿਬ ਪਹਿਲਾਂ ਬਠਿੰਡਿਓਂ ਇਲੈਕਸ਼ਨ ਲੜੇ ਸੀ ਮਾਲਵੇ 'ਚ ਆ ਕੇ, ਅਤੇ ਤਕਰੀਬਨ 38,000 ਵੋਟ ਪਈ ਸੀ, ਅਤੇ ਮਾਫੀ ਮੰਗੀ ਸੀ ਵੀ ਬਠਿੰਡੇ ਆਉਣਾ ਮੇਰੀ ਗਲਤੀ ਸੀ, ਆਹ 4 ਜੂਨ ਆਉਣ ਦਿਓ, ਮੈਂ ਤੁਹਾਨੂੰ ਦਿਖਾਊਂਗਾ ਵੀ ਮਾਫੀ ਮੰਗਣਗੇ ਵੀ ਸੰਗਰੂਰ ਆਉਣਾ ਮੇਰੀ ਗਲਤੀ ਸੀ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ।
ਤਾਂ ਇਹ ਸਨ MeetHayer, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਗਈ ਹੈ ਸੰਗਰੂਰ ਤੋਂ, ਤੇ ਸੰਗਰੂਰ ਲਗਾਤਾਰ ਹੌਟ ਸੀਟਾਂ ਦੇ ਵਿੱਚੋਂ ਇੱਕ ਸੀਟ ਬਣੀ ਹੋਈ ਹੈ। ਤਾਂ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਇੱਥੇ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰੇਗੀ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, ਮਲੇਰਕੋਟਲਾ।